ਬਾਗੀ ਧੜਾ ਜਾਂ ਦਾਗੀ ਧੜਾ ਇਕੱਠਾ ਹੋਣ ਨਹੀਂ ਜਾ ਰਿਹਾ। ਐਸਜੀਪੀਸੀ ਦੇ ਵਿੱਚ ਵੱਖਰੀਆਂ ਲੜਾਈਆਂ ਪਈਆਂ ਹੋਈਆਂ, ਸਰਬਜੀਤ ਸਿੰਘ ਖਾਲਸਾ ਆਪਣੀ ਵੱਖਰੇ ਜੰਗ ਲੜ ਰਿਹਾ। ਕੀ ਕਹੋਗੇ ਪੰਥਕ ਸਰਕਾਰ ਬਾਰੇ? ਹੂੰ ਹੂੰ ਹੂੰ
ਗਲਤੀਆਂ ਮੰਨੀਆਂ ਸੀ, ਸਜ਼ਾਵਾਂ ਲਵਾਈਆਂ ਸਨ ਔਰ ਉਸ ਤੋਂ ਬਾਅਦ ਅਨਫੋਰਚੂਨੇਟਲੀ ਜਿਹੜਾ ਅਕਾਲ ਤਖਤ ਸਾਹਿਬ ਦੇ ਜਥੇਦਾਰ ਗਿਆਨੀ ਹਰਪ੍ਰੀਤ ਸਿੰਘ ਦੀ ਜਦ ਜਿਹੜਾ ਰੋਲ ਰਿਹਾ ਹੈ, ਉਹ ਬਹੁਤ ਹੀ ਇੱਕ ਅਕਾਲ ਤਖਤ ਸਾਹਿਬ ਦੀ ਜਿਹੜੀ ਇੰਸਟੀਟਿਊਸ਼ਨ ਹੈ, ਇੱਕ ਮਹਾਨ ਇੰਸਟੀਟਿਊਸ਼ਨ ਜਿਹਨੂੰ ਕਿ ਸਾਡੇ ਗੁਰੂਆਂ ਨੇ ਸਟਾਰਟ ਕੀਤਾ ਸੀ, ਉਹਨੂੰ ਬਹੁਤ ਧੱਕਾ ਲੱਗਾ।
ਹੂੰ ਜੀ ਹੂੰ ਜੀ
ਜਦ ਤੁਸੀਂ ਵੇਖਦੇ ਹੋ ਕਿ ਅਕਾਲ ਤਖਤ ਦਾ ਜਥੇਦਾਰ ਟੀਵੀ ਚੈਨਲਾਂ ਤੇ ਆ ਕੇ ਬਿਆਨਬਾਜ਼ੀਆਂ ਵਿੱਚ ਸ਼ਾਮਲ ਹੋ ਜਾਏ।
ਸੁਖਬੀਰ ਬਾਦਲ ਆਪਣੀ ਰੰਜਿਸ਼ ਕੱਢ ਰਿਹਾ, ਕੀ ਲੱਗਦਾ? ਲੋਕਾਂ ਦਾ ਕਹਿਣਾ ਕਿ ਆਪਣੀ ਰੰਜਿਸ਼ ਕੱਢ ਰਿਹਾ, ਉਹਦੇ ਬਾਪ ਦਾ ਜਿਹੜਾ ਦੋ ਹਜ਼ਾਰ ਪੰਦਰਾਂ ਚ ਫਕਰੇ ਕੌਮ ਜਿਹੜਾ ਦਿੱਤਾ ਗਿਆ ਸੀ ਉਹਨੂੰ ਠੇਸ ਪਹੁੰਚੀ ਹੈ।
ਜੀ ਦੇਖੋ, ਮੈਨੂੰ ਹਰ ਗੱਲ ਨੂੰ ਅਸੀਂ ਨੈਗੇਟਿਵ ਹੀ ਲੈ ਕੇ ਜਾਂਦੇ ਹਾਂ ਤੇ ਕਦੀ ਕਹਿ ਦਿੰਦੇ ਹਾਂ ਕਿ ਜੀ ਇਹ ਪੂਰਾ ਡਰਾਮਾ ਸੀ, ਇਹ ਜਥੇਦਾਰ ਵੀ ਨਾਲ ਮਿਲੇ ਹੋਏ ਸੀ, ਇਹਨਾਂ ਨੇ ਮਿਲ ਕੇ ਸਾਰਾ ਕੀਤਾ।
ਜੀ। ਹੂੰ ਹੂੰ
ਫਿਰ ਜਦ ਹੁਣ ਦੂਜੀਆਂ ਗੱਲਾਂ ਆ ਰਹੀਆਂ ਨੇ ਤੇ ਕਹਿੰਦੇ ਜੀ ਹੁਣ ਉਹ ਰੰਜਿਸ਼, ਹੁਣ ਬਦਲਾ ਲੈ ਰਹੇ। ਸਿੱਖ ਕੌਮ ਨੂੰ ਯੂਨਾਈਟ ਹੋਣ ਦੀ ਬੜੀ ਲੋੜ ਹੈ।
ਹੂੰ
ਯੂਨਾਈਟਿਡ ਹੋ ਕੇ ਵੱਡੇ ਹੁਣ ਜੋ ਹੋ ਚੁੱਕਿਆ ਉਹਨੂੰ ਉਹਨੂੰ ਬਖਸ਼ ਕੇ, ਜੇ ਅਕਾਲ ਤਖਤ ਸਾਹਿਬ ਵਿੱਚ ਤੁਸੀਂ ਮੰਨਦੇ ਸੀ ਕਿ ਸਾਰੇ ਅਕਾਲ ਤਖਤ ਸਾਹਿਬ ਦੇ ਸਾਹਮਣੇ ਪੇਸ਼ ਹੋਣ, ਮਾਫੀ ਮੰਗਣ, ਜਦੋਂ ਉਹਨੇ ਮੰਗ ਲਈ ਹੈ ਤੇ ਹੁਣ ਤੁਸੀਂ ਅੱਗੇ ਨੂੰ ਚੱਲੋ।
ਜੀ ਹੂੰ ਭੁੱਖ ਹੜਤਾਲ ਤੇ ਬੈਠੇ ਹੋਏ ਨੇ, ਕਾਫੀ ਦਿਨ ਹੋ ਗਏ ਨੇ, ਪੈਂਤੀ ਦਿਨ ਤੋਂ ਉੱਤੇ ਹੋ ਗਿਆ, ਕੀ ਕਹੋਗੇ ਉਹਨਾਂ ਬਾਰੇ?
ਮੈਂ ਇਹੀ ਕਹਾਂਗਾ ਕਿ ਸਾਡੀ ਸਟੇਟ ਗਵਰਨਮੈਂਟ ਕਿੱਥੇ?
ਹੂੰ
ਅੱਜ ਹਰਿਆਣਾ ਨੇ ਐਮਐਸਪੀ ਦੇ ਦਿੱਤੀ ਕਿਸਾਨਾਂ ਨੂੰ ਸਟੇਟ ਲੈਵਲ ਤੇ, ਪੰਜਾਬ ਗਵਰਨਮੈਂਟ ਕਿਉਂ ਨਹੀਂ ਦੇ ਰਹੀ?
ਹੂੰ ਹੂੰ ਹੂੰ
ਹਰ ਕੰਮ ਵਾਸਤੇ ਅਸੀਂ ਸੈਂਟਰ ਵੱਲ ਕਿਉਂ ਵੇਖਦੇ ਰਹਿੰਦੇ? ਅੱਜ ਪੰਜਾਬ ਵਿੱਚ ਤੁਹਾਨੂੰ ਪਤਾ ਹੀ ਹੈ ਟੀਚਰਸ ਦੀ ਵੀ ਸਟ੍ਰਾਈਕ ਚੱਲ ਰਹੀ ਹੈ, ਜਿਹੜੇ I T ਦੇ ਟੀਚਰਸ ਨੇ ਉਹਨਾਂ ਦੀ ਇੱਕ ਬੜੀ ਵੱਡੀ ਸਟ੍ਰਾਈਕ ਚੱਲ ਰਹੀ।
ਬਿਲਕੁਲ। ਹੂੰ ਉਹਨਾਂ ਦੀ ਨਿਊਜ਼ਾਂ ਕਵਰ ਬਾਹਰ ਹੀ ਨਹੀਂ ਆ ਰਹੀਆਂ ਸੰਗਰੂਰ ਦੇ ਵਿੱਚ, ਪੰਜਾਬ ਦੇ ਵਿੱਚ।
ਕੋਈ ਨਿਊਜ਼ ਕਵਰ ਨਹੀਂ ਕਰ ਰਿਹਾ, ਕੋਈ ਨਿਊਜ਼ ਨਹੀਂ ਕਵਰ ਕਰ ਰਿਹਾ। ਪੰਜਾਬ ਦੇ ਹੋਰ ਵੀ ਬੜੇ ਬੜੇ ਮਸਲੇ ਨੇ, ਸਿਰਫ ਕਿਸਾਨ ਦਾ ਮਸਲਾ ਨਹੀਂ ਹੈਗਾ।
ਹੂੰ ਡਾਕਟਰ ਜਸਦੀਪ ਜੀ, ਦਲਜੀਤ ਪੀਐਮ ਨੂੰ ਮਿਲਿਆ, ਪ੍ਰਧਾਨ ਮੰਤਰੀ ਨੂੰ ਮਿਲਿਆ, ਕਿਸ ਤਰ੍ਹਾਂ ਦੇ ਦੇਖ ਰਹੇ ਹੋ? ਵੱਖਰੇ ਵੱਖਰੇ ਲੋਕਾਂ ਦੀਆਂ ਆਪਣੀਆਂ ਆਪਣੀਆਂ ਸਟੇਟਮੈਂਟਾਂ ਬਾਹਰ ਆ ਰਹੀਆਂ ਨੇ, ਤੁਸੀਂ ਕਿਸ ਤਰ੍ਹਾਂ ਦੇਖਦੇ ਹੋ?
ਇਹ ਬੰਦੇ ਜਿਹੜੇ ਅੱਜ ਉਹਨੂੰ ਡਾਊਨ ਕਰ ਰਹੇ ਨੇ, ਜੇ ਕੱਲ ਪ੍ਰਧਾਨ ਮੰਤਰੀ ਉਹਨਾਂ ਨੂੰ ਬੁਲਾਇਆ ਨਾ, ਚੱਪਲੀਆਂ ਝਾੜਦੇ ਜਾਣਗੇ ਪ੍ਰਧਾਨ ਮੰਤਰੀ ਕੋਲ।
ਹੂੰ ਹੂੰ ਹੂੰ
ਇਹ ਸਿਰਫ ਅੰਦਰੋਂ ਇੱਕ ਅੱਗ ਲੱਗਦੀ ਸਾਡੀ ਕੌਮ 'ਚ ਇੱਕ ਦੂਜੇ ਨੂੰ ਉੱਚਾ ਵੇਖਦੇ ਹੋਏ। ਉਹਨੇ ਉਹ ਪੰਜਾਬੀ ਆ ਗਏ, ਉਹ ਦੁਨੀਆ ਵਿੱਚ ਇੱਕ ਸਲੋਗਨ ਉਹਨੇ ਚਲਾਤਾ ਪੰਜਾਬ ਦੀ, ਉਹਨੇ ਪੱਗ ਪਾ ਕੇ ਉਹਨੇ ਦੁਨੀਆ ਵਿੱਚ ਦੱਸਤਾ ਹੈ ਕਿ ਸਿੱਖ ਕੌਣ ਨੇ।
ਹੂੰ ਸਰਦਾਰ ਪਗੜੀ ਦੀ ਪਛਾਣ। ਹੂੰ
ਪਹਿਲੇ ਮਨਮੋਹਨ ਸਿੰਘ ਨੇ ਦੱਸਿਆ ਸੀ, ਹੁਣ ਦਲਜੀਤ ਦੋਸਾਂਝ ਦੁਨੀਆ ਨੂੰ ਦੱਸ ਰਿਹਾ।
ਹੂੰ ਇੱਕ ਤਰੀਕ ਨੂੰ ਉਹਦੇ ਬਾਰੇ ਕੀ ਕਹੋਗੇ, ਜੋ ਹਮਲਾ ਹੋਇਆ ਅਮਰੀਕਨ ਲੋਕਾਂ ਦੇ ਉੱਤੇ, ਟਰੱਕਾਂ ਦੇ ਉੱਤੇ?
ਇਹ ਬਹੁਤ ਹੀ ਨਿੰਦਨੀ, ਬਹੁਤ ਹੀ ਡਿਸਗ੍ਰੇਸਫੁਲ ਹਮਲਾ ਸੀ।
ਹੂੰ
ਇਹ ਧਰਮ ਦੇ ਨਾਂ ਤੇ ਇੱਕ ਟਵਿਸਟਡ ਆਈਡੀਓਲੋਜੀ ਲੈ ਕੇ ਔਰ ਇਨੋਸੈਂਟ ਲੋਕਾਂ ਨੂੰ ਮਾਰਨਾ, ਇਹ ਬਹੁਤ ਹੀ ਗਲਤ ਗੱਲ ਹੈ।
ਹੂੰ ਹੂੰ ਪੀਐਮ ਸਾਡਾ ਪੁਰਾਣਾ ਸਾਬਕਾ ਡਾਕਟਰ ਮਨਮੋਹਨ ਸਿੰਘ ਅੱਜ ਸਾਡੇ 'ਚ ਨਹੀਂ ਰਿਹਾ, ਲੇਕਿਨ ਕਾਫੀ ਕੁਝ ਉਹਨਾਂ ਨੇ ਪੰਜਾਬ, ਇੰਡੀਆ ਵਾਸਤੇ, ਭਾਰਤ ਵਾਸਤੇ ਕਾਫੀ ਕੁਝ ਕੀਤਾ। ਜੋ ਲਹਿੰਦੇ ਪੰਜਾਬ ਦੇ ਵਿੱਚ ਜਨਮ ਹੋਇਆ ਉਹਨਾਂ ਦਾ, ਚੜ੍ਹਦੇ ਪੰਜਾਬ ਦੇ ਆ ਕੇ ਉਹਨਾਂ ਨੇ ਤਰੱਕੀ ਕੀਤੀ।
ਐਸਾ ਇੱਕ ਉਹ ਰਿਫਾਰਮ ਲਿਆਇਆ ਭਾਰਤ ਦੀ ਇਕਨੋਮੀ ਵਿੱਚ, ਜਿਹਨੇ ਕਿ ਜਿਹੜੀ ਭਾਰਤ ਦੀ ਆਰਥਿਕ ਗਰੋਥ ਸੀ ਉਹ ਦੋ ਪਰਸੈਂਟ ਸੀ ਸਾਲ ਦੀ, ਉਹਨੂੰ ਸਿੱਧਾ ਚੁੱਕ ਕੇ ਅੱਠ ਪਰਸੈਂਟ ਤੇ ਲੈ ਗਏ ਔਰ ਮਾਰਕੀਟ ਖੋਲੀ, ਔਰ ਉਹਦੇ ਨਾਲ ਦੁਨੀਆ ਵਿੱਚ ਉਹਨਾਂ ਨੂੰ ਲੋਕਾਂ ਨੇ ਸਰਾਹਿਆ ਤੇ ਉਹਨਾਂ ਦੀ ਗੱਲਾਂ ਮੰਨੀਆਂ।
ਹੂੰ ਹੂੰ ਹੂੰ
ਵੱਡੇ ਵੱਡੇ ਫਰਾਂਸ ਦੇ ਪ੍ਰਾਈਮ ਮਿਨਿਸਟਰ, ਪ੍ਰੈਜ਼ੀਡੈਂਟ, ਜਰਮਨੀ ਦੇ, ਇੰਗਲੈਂਡ ਦੇ, ਈਵਨ ਇੱਥੇ ਜਾਰਜ ਬੁਸ਼ ਵਰਗੇ ਉਹਨਾਂ ਦੀ ਸਲਾਹ ਲੈਂਦੇ ਸਨ ਇਕਨੋਮੀ ਆਪਣੀ ਮੁਲਕਾਂ ਦੀ ਚਲਾਉਣ ਵਾਸਤੇ।
ਹੂੰ ਹੂੰ ਸਤਿ ਸ਼੍ਰੀ ਅਕਾਲ, ਆਦਾਬ, ਸਲਾਮ। ਨਵੇਂ ਵਰੇ ਦਾ ਪਹਿਲਾ ਪ੍ਰੋਗਰਾਮ, ਦੇਸ਼ ਵਿਦੇਸ਼ ਦੇ ਮੁੱਦਿਆਂ ਦੇ ਵਿੱਚ ਤੁਹਾਡਾ ਸਵਾਗਤ ਹੈ। ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਅੱਜ ਸਾਡੇ ਨਾਲ ਡਾਕਟਰ ਜਸਦੀਪ ਸਿੰਘ ਜੱਸੀ, ਸਿੱਖ ਲੀਡਰ ਨੇ, ਪੰਥਕ ਲੀਡਰ ਨੇ, ਅਮਰੀਕਾ ਦੇ ਵਿੱਚੋਂ, ਯੂਨਾਈਟਿਡ ਸਟੇਟ ਆਫ ਅਮਰੀਕਾ ਦੇ ਵਿੱਚੋਂ। ਸਵਾਗਤ ਕਰਦੇ ਆ ਨਵੇਂ ਵਰੇ ਦੇ ਵਿੱਚ ਪਹਿਲਾ ਪ੍ਰੋਗਰਾਮ ਲੈ ਕੇ। ਸਤਿ ਸ਼੍ਰੀ ਅਕਾਲ।
Thank you Varinder ਜੀ, ਤੁਹਾਨੂੰ ਤੇ ਅਮੇਜ਼ਿੰਗ ਟੀਵੀ ਵੇਖਣ ਵਾਲੇ ਸਾਰਿਆਂ ਨੂੰ ਮੇਰੇ ਵੱਲੋਂ ਨਵੇਂ ਸਾਲ ਦੀਆਂ ਬਹੁਤ-ਬਹੁਤ ਮੁਬਾਰਕਾਂ ਔਰ ਉਮੀਦ ਹੈ ਵਾਹਿਗੁਰੂ ਸਾਰਿਆਂ ਨੂੰ ਇਸ ਸਾਲ ਖੁਸ਼ੀਆਂ, ਸਿਹਤਾਂ ਔਰ ਹਰ ਮੁਰਾਦ ਪੂਰੀ ਕਰੇਗਾ।
ਧੰਨਵਾਦ, ਸ਼ੁਕਰੀਆ। ਨਵੇਂ ਵਰੇ ਦੀ ਸ਼ੁਰੂਆਤ ਕਰਦੇ ਹਾਂ। ਕਹਿੰਦੇ ਕਿ ਪਟਰੀ ਤੋਂ ਲੱਥਾ ਜਾਂ ਮਨੂ ਲੱਥਾ Shiromani Akali Dal ਦਾ, ਕਿਸ ਤਰ੍ਹਾਂ ਪਟਰੀ ਤੇ ਆਣਗੇ Shiromani Akali Dal? ਬਾਗੀ ਧੜਾ ਜਾਂ ਦਾਗੀ ਧੜਾ ਇਕੱਠਾ ਹੋਣ ਨਹੀਂ ਜਾ ਰਿਹਾ। ਐਸਜੀਪੀਸੀ ਦੇ ਵਿੱਚ ਵੱਖਰੀਆਂ ਲੜਾਈਆਂ ਪਈਆਂ ਹੋਈਆਂ, ਸਰਬਜੀਤ ਸਿੰਘ ਖਾਲਸਾ ਆਪਣੀ ਵੱਖਰੇ ਜੰਗ ਲੜ ਰਿਹਾ। ਕੀ ਕਹੋਗੇ ਪੰਥਕ ਸਰਕਾਰ ਬਾਰੇ?
ਇਹ ਬਹੁਤ ਹੀ, ਮੈਂ ਇਹ ਸਮਝਦਾ ਕਿ ਸਾਡੀ ਜਿਹੜੀ ਕੌਮ ਇੱਕ ਬਹੁਤ ਹੀ ਨਾਜ਼ੁਕ ਸਮੇਂ ਤੋਂ ਗੁਜ਼ਰ ਰਹੀ ਹੈ ਔਰ ਇਹਦੇ ਵਿੱਚ ਅਕਾਲ ਤਖਤ ਸਾਹਿਬ ਦੀ ਜਿਹੜੀ ਅਹਿਮੀਅਤ ਹੈ, ਜੋ ਕਿ ਅਸੀਂ ਵੇਖਿਆ ਸੀ ਕਿ ਦੋ ਤਿੰਨ ਹਫ਼ਤੇ ਪਹਿਲਾਂ ਕਾਫੀ ਅਹਿਮੀਅਤ ਵੱਧ ਗਈ ਸੀ, ਜਦੋਂ ਬਾਗੀ ਤੇ ਦਾਗੀ ਦੋਨੋਂ ਹੀ ਅਕਾਲ ਤਖਤ ਸਾਹਿਬ ਦੇ ਸਾਹਮਣੇ ਆ ਕੇ ਨਤਮਸਤਕ ਹੋਏ ਸੀ, ਆਪਣੀਆਂ ਭੁੱਲਾਂ ਮੰਨੀਆਂ ਸੀ, ਗਲਤੀਆਂ ਮੰਨੀਆਂ ਸੀ, ਸਜ਼ਾਵਾਂ ਲਵਾਈਆਂ ਸਨ।
ਜੀ, ਹੂੰ ਜੀ ਹੂੰ ਹੂੰ ਹੂੰ
ਔਰ ਉਸ ਤੋਂ ਬਾਅਦ ਅਨਫੋਰਚੂਨੇਟਲੀ ਜਿਹੜਾ ਅਕਾਲ ਤਖਤ ਸਾਹਿਬ ਦੇ ਜਥੇਦਾਰ ਗਿਆਨੀ ਹਰਪ੍ਰੀਤ ਸਿੰਘ ਦੀ ਜਿਹੜਾ ਰੋਲ ਰਿਹਾ ਹੈ, ਉਹ ਬਹੁਤ ਹੀ ਇੱਕ ਅਕਾਲ ਤਖਤ ਸਾਹਿਬ ਦੀ ਜਿਹੜੀ ਇੰਸਟੀਟਿਊਸ਼ਨ ਹੈ, ਇੱਕ ਮਹਾਨ ਇੰਸਟੀਟਿਊਸ਼ਨ ਜਿਹਨੂੰ ਕਿ ਸਾਡੇ ਗੁਰੂਆਂ ਨੇ ਸਟਾਰਟ ਕੀਤਾ ਸੀ, ਉਹਨੂੰ ਬਹੁਤ ਧੱਕਾ ਲੱਗਾ।
ਹੂੰ ਜੀ, ਹੂੰ ਜੀ,
ਜਦ ਤੁਸੀਂ ਵੇਖਦੇ ਹੋ ਕਿ ਅਕਾਲ ਤਖਤ ਦਾ ਜਥੇਦਾਰ ਟੀਵੀ ਚੈਨਲਾਂ ਤੇ ਆ ਕੇ ਬਿਆਨਬਾਜ਼ੀਆਂ ਵਿੱਚ ਸ਼ਾਮਲ ਹੋ ਜਾਏ ਜਾਂ ਕਿੰਤੂ ਪਰੰਤੂ ਹੋਣ ਲੱਗ ਪੈਣ, ਤੇ ਬਹੁਤ ਹੀ ਇੱਕ ਇਹ ਮੈਂ ਸਮਝਦਾ ਕਿ ਇਹ ਅਕਾਲ ਤਖਤ ਸਾਹਿਬ ਦੀ ਗਰਿਮਾ ਨੂੰ ਠੇਸ ਪਹੁੰਚੀ ਹੈ ਔਰ ਗਿਆਨੀ ਹਰਪ੍ਰੀਤ ਸਿੰਘ ਜੀ ਨੂੰ ਆਪਣੀ ਅਹੁਦੇ ਦਾ, ਆਪਣੀ ਪੋਜੀਸ਼ਨ ਦਾ
ਹੂੰ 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 ਹੂੰ
ਖਿਆਲ ਰੱਖਣਾ ਚਾਹੀਦਾ।
ਹੂੰ
ਇਹ ਜਿਹੜੀਆਂ ਵੀ ਗੱਲਾਂ ਨੇ, ਜੇ ਅੰਦਰ ਬੰਦ ਦਰਵਾਜ਼ੇ ਵਿੱਚ ਹੋ ਕੇ ਰਿਜ਼ੋਲਵ ਹੋ ਜਾਂਦੀਆਂ ਤੇ ਬਿਹਤਰ ਸੀ, ਬਜਾਏ ਮੀਡੀਆ ਵਿੱਚ ਔਰ ਆਪਣੀ ਜਿਹਨੂੰ ਕਹਿੰਦੇ ਨੇ ਨਾ ਡਰਟੀ ਲਾਂਡਰੀ, ਅਮਰੀਕਾ ਵਿੱਚ ਕਹੀਦਾ ਡਰਟੀ ਲਾਂਡਰੀ ਤੁਸੀਂ ਦੁਨੀਆ ਨੂੰ ਦਿਖਾਓ, ਉਹ ਸਾਡੀ ਕੌਮ ਲਈ ਇੱਕ ਬੜਾ ਦੁਖਦਾਈ ਇੱਕ ਫੇਜ਼ ਚੱਲ ਰਿਹਾ।
ਬਿਲਕੁਲ। ਹੂੰ
ਪਰ ਹੋਪ ਕਰਦੇ ਹਾਂ ਕਿ ਜਲਦੀ ਤੋਂ ਜਲਦੀ ਰਿਜ਼ੋਲਵ ਹੋਏ। ਐਸ ਜੀ ਪੀ ਸੀ ਦਾ ਵੀ ਸਮਝ ਨਹੀਂ ਆ ਰਿਹਾ, ਜਦੋਂ ਗਿਆਨੀ ਹਰਪ੍ਰੀਤ ਸਿੰਘ ਨੇ ਰਿਜ਼ਾਈਨ ਦਿੱਤਾ ਹੈ ਤੇ ਐਕਸੈਪਟ ਕਰੋ ਤੇ ਅੱਗੇ ਚਲੋ।
ਜੀ ਹੂੰ
ਆ ਪਰ ਜੀ ਇਹ ਪਹਿਲਾਂ ਉਹਨਾਂ ਨੂੰ ਬੈਨ ਲਾ ਰਹੇ ਆ ਦੋ ਹਫ਼ਤੇ ਦਾ, ਫਿਰ ਹੁਣ ਮਹੀਨੇ ਦਾ ਟਾਈਮ, ਤੇ ਇਹ ਕੁਝ ਗੱਲਾਂ ਸਮਝ ਨਹੀਂ ਆ ਰਹੀ।
ਹੂੰ ਹੂੰ ਕਿਉਂਕਿ ਸੁਖਬੀਰ ਬਾਦਲ ਆਪਣੀ ਰੰਜਿਸ਼ ਕੱਢ ਰਿਹਾ, ਕੀ ਲੱਗਦਾ? ਲੋਕਾਂ ਦਾ ਕਹਿਣਾ ਕਿ ਆਪਣੀ ਰੰਜਿਸ਼ ਕੱਢ ਰਿਹਾ, ਉਹਨਾਂ ਦੇ ਬਾਪ ਦਾ ਜਿਹੜਾ ਦੋ ਹਜ਼ਾਰ ਪੰਦਰਾਂ ਚ ਫਕਰੇ ਕੌਮ ਜਿਹੜਾ ਦਿੱਤਾ ਗਿਆ ਸੀ ਉਹਨੂੰ ਠੇਸ ਪਹੁੰਚੀ ਹੈ।
ਜੀ ਦੇਖੋ, ਮੈਨੂੰ ਇਹ ਨਹੀਂ ਲੱਗਦਾ, ਕਿਉਂਕਿ ਇਹ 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 ਰੰਜਿਸ਼ ਹੁੰਦੀ ਤੇ ਉਹ ਆਉਂਦੇ ਹੀ ਨਾ ਕਦੇ ਵੀ।
ਹੂੰ
ਇਹ ਤੇ ਸਾਰਾ ਜਿਹੜਾ ਇੱਕ ਪਾਸੇ ਅਸੀਂ ਕਹਿੰਦੇ ਹਾਂ ਜੀ ਇਹ ਸਾਰਾ ਕੁਝ ਮਿਲੀ ਜੁਲੀ ਭਗਤ ਸੀ, ਇਹ ਡਰਾਮਾ ਹੋਇਆ ਸੀ, ਫਿਰ ਦੂਜੇ ਪਾਸੇ ਅਸੀਂ ਕਹਿੰਦੇ ਹਾਂ ਜੀ ਰੰਜਿਸ਼ ਕੱਢ ਰਿਹਾ ਸੀ, ਤੇ ਇਵੇਂ ਤੇ ਨਹੀਂ ਹੁੰਦਾ।
ਹੂੰ ਹੂੰ ਹੂੰ
ਕਿਉਂਕਿ ਸਾਡੀ ਕੌਮ ਵਿੱਚ ਇਹ ਵੀ ਹੈ ਕਿ ਜੋ ਵੀ ਗੱਲ ਹੋਇਆ ਅਸੀਂ ਉਹਨੂੰ ਹਰ ਗੱਲ ਨੂੰ ਅਸੀਂ ਨੈਗੇਟਿਵ ਹੀ ਲੈ ਕੇ ਜਾਂਦੇ ਹਾਂ, ਤੇ ਕਦੀ ਕਹਿ ਦਿੰਦੇ ਹਾਂ ਕਿ ਜੀ ਇਹ ਪੂਰਾ ਡਰਾਮਾ ਸੀ, ਇਹ ਜਥੇਦਾਰ ਵੀ ਨਾਲ ਮਿਲੇ ਹੋਏ ਸੀ, ਇਹਨਾਂ ਨੇ ਮਿਲ ਕੇ ਸਾਰਾ ਕੀਤਾ।
ਜੀ ਹੂੰ ਹੂੰ
ਫਿਰ ਜਦ ਹੁਣ ਦੂਜੀਆਂ ਗੱਲਾਂ ਆ ਰਹੀਆਂ ਨੇ ਤੇ ਕਹਿੰਦੇ ਜੀ ਹੁਣ ਉਹ ਰੰਜਿਸ਼, ਹੁਣ ਬਦਲਾ ਲੈ ਰਹੇ।
ਹੂੰ
ਸੋ ਇਵੇਂ ਨਹੀਂ ਹੁੰਦਾ। ਇਹ ਸਾਡੀ ਜਿਹੜੀ ਇੰਸਟੀਟਿਊਸ਼ਨਸ ਨੇ, ਸਾਡੇ ਜਿਹੜੇ ਜਥੇਦਾਰ ਨੇ, ਐਸ ਜੀ ਪੀ ਸੀ, ਇਹ ਪੂਰੀ ਓਵਰਹਾਲ ਹੋਣ ਵਾਲੀ ਹੋਈ ਪਈ ਹੈ।
ਹੂੰ ਹੂੰ
ਇਹਨਾਂ ਨੂੰ ਇੱਕ ਸਿਸਟਮ ਦੇ ਵਿੱਚ ਪੂਰਾ ਸਹੀ ਤਰੀਕੇ ਨਾਲ ਕਰਨਾ ਪਏਗਾ ਔਰ ਅਸੀਂ ਉਮੀਦ ਕਰਦੇ ਹਾਂ ਕਿ ਕੌਮ ਵਿੱਚੋਂ ਕੋਈ ਇੰਟੈਲੈਕਚੁਅਲਸ ਅੱਗੇ ਆਉਣਗੇ ਜਿਹੜਾ ਕਿ ਰੀਆਰਗੇਨਾਈਜ਼ ਕਰਨ ਕਿ ਸਾਡੇ ਜਥੇਦਾਰਾਂ ਦੀ ਜਿਹੜੀ ਅਪੁਆਇੰਟਮੈਂਟਸ ਹੈ ਉਹ ਕਿਵੇਂ ਹੁੰਦੀਆਂ ਨੇ, ਜਥੇਦਾਰਾਂ ਨੂੰ ਸਰਬੱਤ ਖਾਲਸੇ ਵਿੱਚੋਂ ਨਿਯੁਕਤ ਕਰਨਾ ਚਾਹੀਦਾ ਹੈ, ਐਸ ਜੀ ਪੀ ਸੀ ਦੇ ਅੰਡਰ ਨਹੀਂ ਹੋਣੇ ਚਾਹੀਦੇ ਜਥੇਦਾਰ।
ਹੂੰ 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 ਹੂੰ
ਕਈ ਗੱਲਾਂ ਨੇ ਜਿਹੜੀਆਂ ਅੱਗੇ ਰਿਫਾਰਮ ਦੀ ਲੋੜ ਹੈ ਔਰ ਮੇਰੇ ਖਿਆਲ ਨਾਲ ਐਂਡ ਜਿਹੜਾ ਇਹਦਾ ਰਿਜ਼ਲਟ ਇਹ ਨਿਕਲੇਗਾ ਕਿ ਇਹ ਸਾਰੀਆਂ ਚੀਜ਼ਾਂ ਰਿਫਾਰਮ ਹੋਣਗੀਆਂ।
ਹੂੰ ਡਾਕਟਰ ਜਸਦੀਪ ਜੀ, ਤੁਸੀਂ ਸਿੱਖ ਲੀਡਰ ਵੀ ਹੋ। ਇੱਕ ਸਿੱਖ ਲੀਡਰ ਦੇ ਹੋਣ ਦੇ ਨਾਤੇ ਮੈਂ ਤੁਹਾਨੂੰ ਇੱਕ ਸਵਾਲ ਪੁੱਛਦਾ, ਗੱਲਬਾਤ ਕਰਦੇ ਹਾਂ ਕਿ ਸਰਬੱਤ ਖਾਲਸਾ ਬੁਲਾਣਾ ਜਾਂ ਪਿੱਛੇ ਵੀ ਬੁਲਾਇਆ ਗਿਆ ਸੀ, ਕੁਝ ਸਾਲ ਦਹਾਕੇ ਹੋ ਗਏ ਨੇ, ਜੇ ਇੱਕ ਮਾਘੀ ਦੇ ਮੇਲੇ ਦੇ ਵਿੱਚ ਸਰਬਜੀਤ ਸਿੰਘ ਖਾਲਸਾ ਆਪਣਾ ਇੱਕ ਪ੍ਰੋਗਰਾਮ ਰੱਖ ਰਿਹਾ ਜਿਹਦੇ ਵਿੱਚ ਆਪਣੀ ਪਾਰਟੀ ਦਾ ਜਾਂ Akali Dal ਦਾ ਜਾਂ ਨਵੇਂ ਗਠਨ ਦਾ ਕਰ ਸਕਦਾ। ਅੱਜ Akali Dal ਨੇ ਵੀ ਕਿਹਾ ਮਾਘੀ ਦੇ ਮੇਲੇ ਦੇ ਉੱਤੇ ਆਪਾਂ ਵੀ ਇੱਕ ਪ੍ਰੈਸ ਕਾਨਫਰੰਸ ਕਰਾਂਗੇ, ਆਪਣਾ ਵੀ ਇੱਕ ਇਕੱਠ ਰੱਖਾਂਗੇ। ਕੀ Akali Dal ਦੁਬਾਰਾ ਪਟਰੀ ਤੇ ਆ ਸਕਦਾ? ਕੀ ਲੱਗਦਾ ਤੁਹਾਨੂੰ?
ਜੀ ਬਿਲਕੁਲ, Akali Dal ਆ ਨਹੀਂ ਸਕਦਾ, Akali Dal ਨੂੰ ਲਿਆਉਣਾ ਪਏਗਾ, ਕਿਉਂਕਿ ਸਿੱਖ ਪੰਥ ਵਾਸਤੇ ਹੋਰ ਕੋਈ ਚੋਇਸ ਨਹੀਂ ਹੈ।
ਹੂੰ ਹੂੰ
ਸਾਡੀ ਪੰਥਕ ਪਾਰਟੀ ਹੋਣਾ ਇੱਕ ਬਹੁਤ ਜ਼ਰੂਰੀ ਗੱਲ ਹੈ।
ਹੂੰ
ਔਰ ਤੁਸੀਂ ਅੱਜ ਗੱਲ ਫਿਰ ਉੱਥੇ ਹੀ ਆ ਜਾਂਦੀ ਹੈ ਕਿ ਜੇ Akali Dal ਨਹੀਂ ਤੇ ਫਿਰ ਕੌਣ?
ਸਰਬਜੀਤ ਸਿੰਘ ਖਾਲਸਾ ਵੀ ਹੈਗੇ ਨੇ।
ਬਿਲਕੁਲ, ਪਰ ਹਾਲੀ ਸਰਬਜੀਤ ਸਿੰਘ ਖਾਲਸਾ ਉਸ ਮੁਕਾਮ ਤੇ ਨਹੀਂ ਪਹੁੰਚੇ ਨੇ ਕਿ ਇੱਕ ਸਿੱਖਾਂ ਦੀ ਪਾਰਟੀ ਨੂੰ ਲੀਡ ਕਰ ਸਕਣ।
ਹੂੰ ਹੂੰ
ਹਾਲੀ ਬਹੁਤ ਨਵੇਂ ਨੇ, ਉਹਨਾਂ ਨੂੰ ਵੀ ਐਕਸਪੀਰੀਅੰਸ ਦੀ ਲੋੜ ਹੈ।
ਹੂੰ
ਇਹ ਕੋਈ ਇਹਦੇ ਵਿੱਚੋਂ ਤੁਹਾਨੂੰ ਇਸ ਵੇਲੇ ਜਿਹੜੀ ਸਿੱਖ ਕੌਮ ਨੂੰ ਯੂਨਾਈਟ ਹੋਣ ਦੀ ਬੜੀ ਲੋੜ ਹੈ।
ਹੂੰ
ਯੂਨਾਈਟਿਡ ਹੋ ਕੇ ਵੱਡੇ ਹੁਣ ਜੋ ਹੋ ਚੁੱਕਿਆ ਹੈ ਉਹਨੂੰ ਉਹਨੂੰ ਬਖਸ਼ ਕੇ, ਜੇ ਅਕਾਲ ਤਖਤ ਸਾਹਿਬ ਵਿੱਚ ਤੁਸੀਂ ਮੰਨਦੇ ਸੀ ਕਿ ਸਾਰੇ ਅਕਾਲ ਤਖਤ ਸਾਹਿਬ ਦੇ ਸਾਹਮਣੇ ਪੇਸ਼ ਹੋਣ, ਮਾਫੀ ਮੰਗਣ, ਜਦੋਂ ਉਹਨਾਂ ਨੇ ਮੰਗ ਲਈ ਹੈ ਤੇ ਹੁਣ ਤੁਸੀਂ ਅੱਗੇ ਨੂੰ ਚਲੋ।
ਜੀ, ਹੂੰ ਹੂੰ
ਔਰ ਕੌਮ ਨੂੰ ਇਹਦੇ ਵਿੱਚ ਹੁਣ ਦੇਖਣਾ ਪਏਗਾ ਵੀ ਹੋਰ ਸਾਡੇ ਕੋਲ ਇਹਦਾ ਹੋਰ ਆਲਟਰਨੇਟਿਵ ਕੀ ਹੈ।
ਬਿਲਕੁਲ।
ਜੇ ਅੱਜ ਅਸੀਂ ਕਹਿ ਦਿੰਦੇ ਵੀ ਸੁਖਬੀਰ ਬਾਦਲ ਵੀ ਨਹੀਂ, ਸਾਰੇ ਬਾਗ ਦਾਗੀ ਵੀ ਬਾਹਰ, ਬਾਗੀ ਵੀ ਬਾਹਰ, ਤੇ ਫਿਰ ਪਿੱਛੇ ਕੌਣ ਰਹਿ ਗਿਆ?
ਹੂੰ ਹੂੰ ਹੂੰ
ਫਿਰ ਤੁਹਾਡੀ ਲੀਡਰਸ਼ਿਪ ਇਹ ਤੇ ਫਿਰ ਤੁਸੀਂ ਸਿੱਧਾ ਹੀ ਸਰੈਂਡਰ ਕਰ ਗਏ ਆਪਣੀ ਪੰਥਕ ਪਾਰਟੀ, ਜੋ ਤੁਹਾਡੇ ਵਿਰੋਧੀ ਚਾਹੁੰਦੇ ਨੇ, ਜੋ ਅੱਜ ਦੁਨੀਆ ਚਾਹੁੰਦੀ ਵੀ ਸਿੱਖਾਂ ਦੀ ਕੋਈ ਆਵਾਜ਼ ਨਾ ਹੋਏ ਪੰਜਾਬ ਵਿੱਚ, ਸਿੱਖਾਂ ਦੀ ਪੰਥਕ ਪਾਰਟੀ ਨਾ ਹੋਏ, ਉਹ ਫਿਰ ਤੁਸੀਂ ਆਪ ਹੀ ਉਸ ਗੇਮ ਵਿੱਚ ਹਾਰ ਗਏ।
ਹੂੰ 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 ਹੂੰ
ਤੇ ਇਸ ਕਰਕੇ ਹੁਣ ਸਿੱਖਾਂ ਨੂੰ ਵੀ ਇਹ ਕੌਮ ਨੂੰ ਸੋਚਣਾ ਚਾਹੀਦਾ ਬਈ ਇਹ ਸਿਰਫ ਇਲਜ਼ਾਮ ਜਾਂ ਤੋਹਮਤਾਂ ਲਾਉਣ ਦੀ ਗੱਲ ਨਹੀਂ ਹੈ, ਇਸ ਵੇਲੇ ਆਪਣੀ ਸਿੱਖੀ ਦੀ ਜਿਹੜੀ ਪੰਥਕ ਪਾਰਟੀ ਉਹਨੂੰ ਬਚਾਉਣ ਦੀ ਵੀ ਲੋੜ ਹੈ।
ਡਾਕਟਰ ਜਸਦੀਪ ਜੀ, ਗੱਲਬਾਤ ਕਰਦੇ ਹਾਂ ਕਿਸਾਨੀ ਤੇ ਜਵਾਨੀ ਵਾਲੇ। ਕਿਸਾਨੀ ਸਾਡੇ ਵਰੂਆਂ ਤੇ, ਹਰਿਆਣੇ ਦੇ ਵਰੂਆਂ ਤੇ ਕਿਸਾਨ ਬੈਠੇ ਹੋਏ ਨੇ, ਕਿਸ ਤਰ੍ਹਾਂ ਦੇਖਦੇ ਹੋ? ਪੰਜਾਬ ਦੇ ਕਿਸਾਨ ਭੁੱਖ ਹੜਤਾਲ ਤੇ ਬੈਠੇ ਹੋਏ ਨੇ, ਕਾਫੀ ਦਿਨ ਹੋ ਗਏ ਨੇ, ਪੈਂਤੀ ਦਿਨ ਤੋਂ ਉੱਤੇ ਹੋ ਗਿਆ, ਕੀ ਕਹੋਗੇ ਉਹਨਾਂ ਬਾਰੇ?
ਮੈਂ ਇਹੀ ਕਹਾਂਗਾ ਕਿ ਸਾਡੀ ਸਟੇਟ ਗਵਰਨਮੈਂਟ ਕਿੱਥੇ?
ਹੂੰ
ਅੱਜ ਹਰਿਆਣਾ ਨੇ ਐਮਐਸਪੀ ਦੇਤੀ ਕਿਸਾਨਾਂ ਨੂੰ ਸਟੇਟ ਲੈਵਲ ਤੇ, ਪੰਜਾਬ ਗਵਰਨਮੈਂਟ ਕਿਉਂ ਨਹੀਂ ਦੇ ਰਹੀ?
ਹੂੰ ਹੂੰ ਹੂੰ
ਹਰ ਕੰਮ ਵਾਸਤੇ ਅਸੀਂ ਸੈਂਟਰ ਵੱਲ ਕਿਉਂ ਵੇਖਦੇ ਰਹਿੰਦੇ ਹਾਂ?
ਹੂੰ
ਸਾਡੀ ਗਵਰਨਮੈਂਟ ਇਹਦੇ ਚੋਂ ਬਿਲਕੁਲ ਜਿਵੇਂ ਨਹੀਂ ਕਹਿੰਦੇ ਹੱਥ ਸਾਫ਼ ਕਰਕੇ ਤੇ ਪਿੱਛੇ ਬੈਠੀ ਹੋਈ ਹੈ।
ਅੱਜ ਸੁਪਰੀਮ ਕੋਰਟ ਨੇ ਡਾਂਟ ਵੀ ਲਗਾਈ ਹੈ ਪੰਜਾਬ ਸਰਕਾਰ ਨੂੰ।
ਬਿਲਕੁਲ, ਪੰਜਾਬ ਸਰਕਾਰ ਇਸ ਮਸਲੇ ਤੇ ਕਿਉਂ ਨਹੀਂ ਭਗਵੰਤ ਮਾਨ ਅਨਾਉਂਸ ਕਰ ਦਿੰਦੇ ਵੀ ਅਸੀਂ ਹੰਡਰਡ ਪਰਸੈਂਟ ਐਮਐਸਪੀ ਦੇਵਾਂਗੇ ਕਿਸਾਨਾਂ ਨੂੰ, ਜਿਵੇਂ ਹਰਿਆਣਾ ਖਰੀਦ ਰਿਹਾ ਸਾਰੀ ਫਸਲਾਂ ਐਮਐਸਪੀ ਤੇ, ਸਟੇਟ ਗਵਰਨਮੈਂਟ ਨਹੀਂ ਕੀਤਾ ਤੇ ਕਰਨ, ਪਰ ਨਹੀਂ ਕਰ ਰਹੇ।
ਹੂੰ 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 ਹੂੰ
ਇਹ ਇਹ ਬੜੀ ਗਲਤ ਗੱਲ ਹੈ।
ਹੂੰ
ਔਰ ਇੱਕ ਮੈਂ ਗੱਲ ਇੱਥੇ ਹੋਰ ਵੀ ਕਹਿਣਾ ਚਾਹਾਂਗਾ, ਠੀਕ ਹੈ ਕਿਸਾਨਾਂ ਦੇ ਮੁੱਦੇ ਹੈ ਨੇ, ਪਰ ਪੰਜਾਬ ਵਿੱਚ ਹੋਰ ਵੀ ਬਹੁਤ ਮੁੱਦੇ ਚੱਲ ਰਹੇ ਨੇ।
ਬਿਲਕੁਲ।
ਸਿਰਫ ਕਿਸਾਨ ਹੀ ਪੰਜਾਬ ਨਹੀਂ ਹੈਗਾ।
ਹੂੰ
ਅੱਜ ਪੰਜਾਬ ਵਿੱਚ ਤੁਹਾਨੂੰ ਪਤਾ ਹੀ ਹੈ ਟੀਚਰਸ ਦੀ ਵੀ ਸਟ੍ਰਾਈਕ ਚੱਲ ਰਹੀ ਹੈ, ਜਿਹੜੇ I T ਦੇ ਟੀਚਰਸ ਨੇ ਉਹਨਾਂ ਦੀ ਇੱਕ ਬੜੀ ਵੱਡੀ ਸਟ੍ਰਾਈਕ ਚੱਲ ਰਹੀ ਹੈ।
ਬਿਲਕੁਲ। ਹੂੰ ਉਹਨਾਂ ਦੀ ਨਿਊਜ਼ਾਂ ਕਵਰ ਬਾਹਰ ਹੀ ਨਹੀਂ ਆ ਰਹੀਆਂ ਸੰਗਰੂਰ ਦੇ ਵਿੱਚ, ਪੰਜਾਬ ਦੇ ਵਿੱਚ।
ਕੋਈ ਨਿਊਜ਼ ਕਵਰ ਨਹੀਂ ਕਰ ਰਿਹਾ, ਕੋਈ ਨਿਊਜ਼ ਨਹੀਂ ਕਵਰ ਕਰ ਰਿਹਾ। ਪੰਜਾਬ ਦੇ ਹੋਰ ਵੀ ਬੜੇ ਬੜੇ ਮਸਲੇ ਨੇ, ਸਿਰਫ ਕਿਸਾਨ ਦਾ ਮਸਲਾ ਨਹੀਂ ਹੈਗਾ।
ਹੂੰ ਹੂੰ
ਅੱਜ ਤੁਹਾਡੀ ਜਿਹੜੀ ਆਟੋ ਪਾਰਟਸ ਇੰਡਸਟਰੀ ਸੀ ਲੁਧਿਆਣੇ ਦੀ, ਜਿਹੜੀ ਤੁਹਾਡੀ ਹੋਜ਼ਰੀ ਇੰਡਸਟਰੀ ਸੀ ਪੰਜਾਬ ਦੀ ਜਲੰਧਰ ਵਿੱਚ, ਸਪੋਰਟਸ ਗੁੱਡ ਇੰਡਸਟਰੀ ਹੈ ਜਿਹੜੀ ਪੰਜਾਬ ਵਿੱਚ, ਜਿਹੜੀ ਦੁਨੀਆ ਨੂੰ ਚੀਜ਼ਾਂ ਸਪਲਾਈ ਕਰਦੀ ਸੀ, ਭਾਰਤ ਵਿੱਚ ਜਿੰਨੇ ਵੀ ਆਟੋ ਪਾਰਟਸ ਬਣ ਕੇ ਲੁਧਿਆਣੇ ਤੋਂ ਆਉਂਦੇ ਸੀ, ਹੋਜ਼ਰੀ, ਸਵੈਟਰਾਂ, ਓ ਸੀ ਐਮ, ਜੈਸ, ਇਹ ਸਾਰੇ ਜਿਹੜੀ ਕੱਪੜੇ ਦੀਆਂ ਮਿੱਲਾਂ ਸਨ ਤੇ ਕੱਪੜੇ ਦਾ ਜਿਹੜਾ ਸੀ ਉਹ ਸਾਰਾ ਜਲੰਧਰ ਤੇ ਲੁਧਿਆਣੇ ਤੋਂ ਆਉਂਦਾ ਸੀ।
ਹੂੰ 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 ਹੂੰ
ਅੱਜ ਉਹ ਇੰਡਸਟਰੀਆਂ ਵੀ ਖਤਮ ਹੋ ਰਹੀਆਂ ਨੇ, ਉਹਨਾਂ ਬਾਰੇ ਕੋਈ ਕਿਉਂ ਨਹੀਂ ਕੁਝ ਕਹਿ ਰਿਹਾ?
ਹੂੰ ਕਿਉਂਕਿ ਪੰਜਾਬੀਆਂ ਨੇ ਰੁੱਖ ਤੇ ਬਾਹਰ ਦਾ ਕਰ ਲਿਆ।
ਦੇਖੋ ਬਿਲਕੁਲ, ਚਾਹੇ ਕਿਸਾਨੀ ਹੋਏ ਚਾਹੇ ਹੋਈ ਹੋਏ, ਤੇ ਸਾਨੂੰ ਹਰ ਸੈਕਟਰ ਵਿੱਚ ਪੰਜਾਬ ਵਿੱਚ ਇਸ਼ੂਜ਼ ਨੇ।
ਹੂੰ
ਤੇ ਸਿਰਫ ਅਸੀਂ ਜੇ ਕਿਸਾਨ ਦੇ ਹੀ ਮੁੱਦੇ ਲੈ ਕੇ ਬਹਿ ਜਾਈਏ ਔਰ ਸਿਰਫ ਇੱਕੋ ਹੀ ਏਰੀਏ ਤੇ ਫੋਕਸ ਕਰੀਏ, ਬਾਕੀ ਵੀ ਤੇ ਦੁਨੀਆ ਰਹਿੰਦੀ ਹੈ ਪੰਜਾਬ ਵਿੱਚ, ਸਾਰੇ ਤੇ ਕਿਸਾਨ ਨਹੀਂ ਹੈਗੇ, ਲੋਕ ਹੋਰ ਵੀ ਬਿਜ਼ਨਸ ਕਰਦੇ ਨੇ, ਕਈ ਸਾਇੰਟਿਸਟ ਨੇ, ਕਈ ਟੀਚਰਸ ਨੇ, ਕਈ ਪੜ੍ਹਾਉਂਦੇ ਨੇ, ਲੋਕਾਂ ਦੇ ਹੋਰ ਵੀ ਪੰਜਾਬ ਵਿੱਚ ਨੇ।
ਹੂੰ ਹੂੰ ਬਿਲਕੁਲ। ਹੂੰ
ਤੇ ਅਸੀਂ ਇੱਕ ਸਿਰਫ ਪੰਜਾਬ ਨੂੰ ਹੁਣ ਕਿਸਾਨ ਵਾਲਾ ਹੀ ਨਾ ਕਰ ਦਈਏ ਕਿ ਸਿੱਖਾਂ ਦੀ ਜਿਹੜੀ ਕੋਈ ਵੀ ਗੱਲ ਹੋਏਗੀ ਸੈਂਟਰ ਨਾਲ, ਉਹ ਸਿਰਫ ਕਿਸਾਨਾਂ ਨੂੰ ਲੈ ਕੇ ਹੀ ਹੋਏਗੀ, ਬਾਕੀ ਪੰਜਾਬ ਦਾ ਕੋਈ ਮਸਲਾ ਨਹੀਂ ਹੈ।
ਹੂੰ ਹੂੰ ਪੰਜਾਬ ਦੇ ਹੋਰ ਵੀ ਬਹੁਤ ਮਸਲੇ ਨੇ।
ਬਹੁਤ ਮਸਲੇ।
ਟੀਚਰ ਨੇ, ਕੰਪਿਊਟਰ ਟੀਚਰ ਨੇ ਸੰਗਰੂਰ ਦੇ ਵਿੱਚ, ਜਿੱਥੋਂ ਭਗਵੰਤ ਮਾਨ ਪਹਿਲਾਂ ਐਮਪੀ ਬਣ ਕੇ ਗਿਆ ਸੀ, ਉੱਥੇ ਆਪ ਟੀਚਰ ਬੈਠੇ ਹੋਏ ਨੇ। ਅੱਜ ਵੀਹ ਦਿਨ ਹੋ ਗਏ ਨੇ, ਉਹ ਉਹਨਾਂ ਦਾ ਅੱਜ ਭੁੱਖ ਹੜਤਾਲ ਚੱਲ ਰਹੀ ਹੈ ਉੱਥੇ ਵੀ, ਉਹਨਾਂ ਦੀ ਨਿਊਜ਼ਾਂ ਵੀ ਨਹੀਂ ਆ ਰਹੀਆਂ ਬਾਹਰ।
ਬਿਲਕੁਲ ਬਿਲਕੁਲ।
ਡਾਕਟਰ ਜਸਦੀਪ ਜੀ, ਦਲਜੀਤ ਦੋਸਾਂਝ ਪੀਐਮ ਨੂੰ ਮਿਲਿਆ, ਪ੍ਰਧਾਨ ਮੰਤਰੀ ਨੂੰ ਮਿਲਿਆ, ਕਿਸ ਤਰ੍ਹਾਂ ਦੇ ਦੇਖ ਰਹੇ ਹੋ? ਵੱਖਰੇ ਵੱਖਰੇ ਲੋਕਾਂ ਦੀਆਂ ਆਪਣੀਆਂ ਆਪਣੀਆਂ ਸਟੇਟਮੈਂਟਾਂ ਬਾਹਰ ਆ ਰਹੀਆਂ ਨੇ, ਤੁਸੀਂ ਕਿਸ ਤਰ੍ਹਾਂ ਦੇਖਦੇ ਹੋ?
ਦੇਖੋ, ਇਹ ਇਹ ਸਾਡੀ ਕੌਮ ਦਾ ਇੱਕ ਬੜਾ ਹੀ ਦੁਖਾਂਤ ਹੈ ਕਿ ਸਾਡੇ ਵਿੱਚੋਂ ਕੋਈ ਵੀ ਜਦੋਂ ਉੱਪਰ ਜਾਂਦਾ ਹੈ ਤੇ ਅਸੀਂ ਉਹਨੂੰ ਬਰਦਾਸ਼ਤ ਨਹੀਂ ਕਰ ਸਕਦੇ।
ਹੂੰ ਹੂੰ ਹੂੰ
ਜੇ ਅੱਜ ਦਲਜੀਤ ਦੋਸਾਂਝ ਪ੍ਰਾਈਮ ਮਿਨਿਸਟਰ ਆਫ ਇੰਡੀਆ ਨੂੰ ਮਿਲਿਆ ਜਾ ਕੇ, ਔਰ ਉਹਨੇ ਉੱਥੇ ਜਾ ਕੇ ਬਾਬੇ ਨਾਨਕ ਦੀ ਗੱਲ ਕੀਤੀ ਔਰ ਬਾਬੇ ਨਾਨਕ ਦੇ ਉੱਪਰ ਉਹਨੇ ਇੱਕ ਗੀਤ ਗਾਇਆ ਔਰ ਭਾਰਤ ਦਾ ਪ੍ਰਧਾਨ ਮੰਤਰੀ ਉਸ ਗੀਤ ਵਿੱਚ ਨਾਲ ਟੇਬਲ ਤੇ ਤਬਲਾ ਵਜਾ ਰਿਹਾ ਹੈ, ਔਰ ਇਸ ਤੋਂ ਵੱਡੀ ਕਿਹੜੀ ਗੱਲ ਹੈ?
ਹੂੰ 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 ਹੂੰ
ਔਰ ਇਹ ਬੰਦੇ ਜਿਹੜੇ ਅੱਜ ਉਹਨੂੰ ਡਾਊਨ ਕਰ ਰਹੇ ਨੇ, ਜੇ ਕੱਲ ਪ੍ਰਧਾਨ ਮੰਤਰੀ ਉਹਨਾਂ ਨੂੰ ਬੁਲਾਏ ਨਾ, ਚੱਪਲੀਆਂ ਝਾੜਦੇ ਜਾਣਗੇ ਪ੍ਰਧਾਨ ਮੰਤਰੀ ਕੋਲ।
ਹੂੰ ਹੂੰ ਹੂੰ
ਇਹ ਸਿਰਫ ਅੰਦਰੋਂ ਇੱਕ ਅੱਗ ਲੱਗਦੀ ਸਾਡੀ ਕੌਮ 'ਚ ਇੱਕ ਦੂਜੇ ਨੂੰ ਉੱਚਾ ਵੇਖਦੇ ਹੋਏ।
ਹੂੰ
ਅਸੀਂ ਬਰਦਾਸ਼ਤ ਨਹੀਂ ਕਰ ਸਕਦੇ ਕੋਈ ਦੂਜਾ ਸਿੱਖ ਕਿਧਰੇ ਉੱਪਰ ਚਲਾ ਜਾਏ।
ਹੂੰ
ਅੱਜ ਸਾਡੇ ਸਰਦਾਰ ਮਨਮੋਹਨ ਸਿੰਘ ਜੀ ਅੱਜ ਨਹੀਂ ਰਹੇ, ਪਿਛਲੇ ਹਫਤੇ ਉਹਨਾਂ ਦਾ ਦੇਹਾਂਤ ਹੋਇਆ।
ਹੂੰ ਬਿਲਕੁਲ ਬਿਲਕੁਲ।
ਉਹੀ ਜਦ ਪ੍ਰਧਾਨ ਮੰਤਰੀ ਸਨ ਤੇ ਇਹ ਕੌਮ ਉਹਨਾਂ ਨੂੰ ਉਹਨਾਂ ਦੀਆਂ ਟੰਗਾਂ ਖਿੱਚਦੀਆਂ ਸੀ।
ਹੂੰ ਹੂੰ
ਅੱਜ ਉਹਨਾਂ ਦੀ ਫਿਊਨਰਲ ਦੇ ਉੱਪਰ ਕਹਿ ਰਹੇ ਨੇ ਜੀ ਉਹਨਾਂ ਦਾ ਫਿਊਨਰਲ ਠੀਕ ਨਹੀਂ ਕੀਤਾ, ਸਿਆਸਤ ਕਰ ਰਹੇ ਨੇ।
ਸਿਆਸਤ ਹੋ ਰਹੀ ਹੈ। ਹੂੰ
ਜਦੋਂ ਪ੍ਰਧਾਨ ਮੰਤਰੀ ਸੀ ਉਹਨਾਂ ਦੇ ਇਹ ਕੌਮ ਨੇ ਉਹਨਾਂ ਨੂੰ ਕਦੇ ਉੱਪਰ ਨਹੀਂ ਲਾਇਆ।
ਹੂੰ ਦਲਜੀਤ ਦੋਸਾਂਝ ਨੂੰ ਕੀ ਕਈ ਵਿਧਾਨ ਸਭਾ 'ਚ ਜਾਂ ਲੋਕ ਸਭਾ ਦੇ ਵਿੱਚ BJP ਵੱਲੋਂ ਖੜਾ
ਦੇਖੋ ਜੀ, ਉਹਨੂੰ ਮਿਲੇ ਨਾ ਮਿਲੇ ਟਿਕਟ, ਖੜਿਆ ਹੋਏ ਉਹ ਇਲੈਕਸ਼ਨ 'ਚ ਨਾ ਖੜਾ ਹੋਏ ਤੇ ਬਾਅਦ ਦੀ ਗੱਲਾਂ ਨੇ। ਇਸ ਵੇਲੇ ਉਹਨੇ ਉਹ ਪੰਜਾਬੀ ਆ ਗਏ ਹੋਏ ਦੁਨੀਆ ਵਿੱਚ ਇੱਕ ਸਲੋਗਨ ਉਹਨੇ ਚਲਾਤਾ ਹੈ।
ਹੂੰ ਸਰਦਾਰ ਪਗੜੀ ਦੀ ਪਛਾਣ।
ਪੰਜਾਬ ਦੀ ਉਹਨੇ ਪੱਗ ਪਾ ਕੇ ਉਹਨੇ ਦੁਨੀਆ ਵਿੱਚ ਦੱਸਤਾ ਹੈ ਕਿ ਸਿੱਖ ਕੌਣ ਨੇ।
ਹੂੰ
ਪਹਿਲੇ ਮਨਮੋਹਨ ਸਿੰਘ ਨੇ ਦੱਸਿਆ ਸੀ, ਹੁਣ ਦਲਜੀਤ ਦੋਸਾਂਝ ਦੁਨੀਆ ਨੂੰ ਦੱਸ ਰਿਹਾ।
ਹੂੰ ਹੂੰ ਵਰਲਡ ਟੂਰ ਕੀਤਾ।
ਪੰਜਾਬੀ ਮਿਊਜ਼ਿਕ, ਪੰਜਾਬੀ ਬੋਲੀ, ਭਾਰਤ ਦੇ ਹਰ ਕੋਨੇ ਵਿੱਚ ਜਾ ਕੇ ਉਹਨੇ ਐਲਾਨ ਕੀਤਾ ਪੰਜਾਬੀ ਆ ਗਏ ਹੋਏ।
ਹੂੰ ਹੂੰ
ਬੰਬੇ ਵਿੱਚ ਜਿਹੜੇ ਮਹਾਰਾਸ਼ਟਰ ਦੇ ਲੋਕ ਨੇ ਮੁੰਬਈ 'ਚ, ਉਹ ਵੀ ਕਹਿੰਦੇ ਨੇ ਪੰਜਾਬੀ ਹੋਏ ਆ ਗਏ ਹੋਏ।
ਹੂੰ
ਸਾਊਥ ਇੰਡੀਆ ਚਲੇ ਜਾਓ, ਉੱਥੇ ਵੀ ਲੋਕ ਕਹਿ ਰਹੇ ਨੇ ਪੰਜਾਬੀ ਆ ਗਏ ਹੋਏ।
ਹੂੰ
ਤੇ ਅੱਜ ਜੇ ਉਹ ਪ੍ਰਧਾਨ ਮੰਤਰੀ ਮੋਦੀ ਨੂੰ ਮਿਲਿਆ ਹੈ, ਉਹ ਆਪਣੀ ਪਰਸਨਲ ਲੈਵਲ ਤੇ ਮਿਲ ਰਿਹਾ ਹੈ।
ਹੂੰ
ਉਹਨੇ ਆਪਣੇ ਕਾਰੋਬਾਰ ਦੀ ਉੱਥੇ ਗੱਲ ਕਰਨੀ ਹੈ, ਉਹਨੇ ਆਪਣੇ ਇਨਫਰਾਸਟ੍ਰਕਚਰ ਦੀ ਗੱਲ ਕਰਨੀ ਹੈ।
ਹੂੰ
ਉਹ ਕਿਉਂ ਕਰੇ ਵੀ ਕਿਸਾਨਾਂ ਦੀ ਗੱਲ?
ਹੂੰ
ਕਿਸਾਨਾਂ ਦੀ ਗੱਲ ਕਿਸਾਨ ਕਰਨ।
ਹੂੰ ਡੈਲੀਗੇਸ਼ਨ ਜਾ ਰਹੇ ਕਿਸਾਨਾਂ ਦੇ ਮਿਲਣ ਵਾਸਤੇ?
ਠੀਕ ਹੈ ਨਾ? ਕਿਸਾਨ ਆਪਣਾ ਡੈਲੀਗੇਸ਼ਨ ਲੈ ਕੇ ਜਾਣ, ਕੋਸ਼ਿਸ਼ ਕਰ ਰਹੇ ਨੇ, ਠੀਕ ਹੈ।
ਹੂੰ
ਔਰ ਕੀ ਪਤਾ, ਹੋ ਸਕਦਾ ਦਿਲਜੀਤ ਦੋਸਾਂਝ ਨੇ ਗੱਲ ਕੀਤੀ ਵੀ ਹੋਏ ਅੰਦਰ, ਹੋ ਸਕਦਾ ਉਹਨੇ ਆਫ the camera ਕਿਹਾ ਵੀ ਹੋਏ ਕਿ ਆਪ ਪਲੀਜ਼ ਕਿਸਾਨੋਂ ਦਾ ਕੁਝ ਕਰੋ।
ਹੂੰ ਹੂੰ
ਤੇ ਇੱਕ ਬੰਦੇ ਦੇ ਐਵੇਂ ਪਿੱਛੇ ਪੈ ਜਾਣਾ, ਇਹ ਸਾਡੀ ਕੌਮ ਦੀ ਬਹੁਤ ਇੱਕ ਬਹੁਤ ਹੀ ਮਾੜੀ ਗੱਲ ਹੈ।
ਹੂੰ
ਇਹ ਸਾਡੀ ਕੌਮ ਉਹ ਹੈ ਜਿਹੜੇ ਕਿ ਆਪਣੇ ਗੁਰੂ ਨੂੰ ਇਹਨਾਂ ਨੇ ਸਵਾਲ ਪੁੱਛ ਲਏ ਸਨ, ਗੁਰੂ ਗੋਬਿੰਦ ਸਿੰਘ ਸਾਹਿਬ ਨੂੰ ਪੁੱਛ ਲਿਆ ਸੀ ਕਿ ਤੁਸੀਂ ਸਾਡੇ ਵਾਸਤੇ ਕੀਤਾ ਕੀ ਹੈ, ਬੇਦਾਵਾ ਦੇ ਕੇ ਆ ਗਏ ਸੀ।
ਹੂੰ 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 ਹੂੰ
ਸੋ ਇਹ ਗੱਲਾਂ ਜਿਹੜੀਆਂ ਨੇ ਨਾ, ਇਹ ਇਹ ਸਾਨੂੰ ਜਦ ਤੱਕ ਅਸੀਂ ਇਹਨਾਂ ਗੱਲਾਂ ਤੋਂ ਉੱਪਰ ਨਹੀਂ ਉੱਠਾਂਗੇ, ਆਪਣੀ ਆਪਣਾ ਜੇ ਕੋਈ ਕੌਮ ਦਾ ਸਟਾਰ ਜੇ ਕੋਈ ਜਾ ਰਿਹਾ ਹੈ, ਪ੍ਰਾਈਮ ਮਿਨਿਸਟਰ ਆਫ ਇੰਡੀਆ ਨੂੰ ਮਿਲ ਰਿਹਾ ਹੈ ਔਰ ਉਹ ਇੰਨੀ ਸਾਡੀ ਇੱਜ਼ਤ ਵਧਾ ਰਿਹਾ, ਤੇ ਅਸੀਂ ਉਹਨੂੰ ਬਜਾਏ ਉਹਨੂੰ ਨੈਗੇਟਿਵ ਕਰਨ ਦੇ, ਬਜਾਏ ਕ੍ਰਿਟਿਸਾਈਜ਼ ਕਰਨ ਦੇ, ਬਜਾਏ ਆਪਣੇ ਅੰਦਰ ਈਰਖਾ ਲਿਆਉਣ ਦੇ ਕਿ ਯਾਰ ਇਹ ਕਿਉਂ ਚਲਾ ਗਿਆ ਪ੍ਰਧਾਨ ਮੰਤਰੀ ਮੋਦੀ ਨੂੰ ਮਿਲਣ, ਅਸਲੀ ਗੱਲ ਤੇ ਇਹ ਹੁੰਦੀ ਹੈ, ਅੰਦਰੋਂ ਇਹ ਲੱਗਦਾ ਕਿ ਇਹ ਕਿਉਂ ਚਲਾ ਗਿਆ।
ਹੂੰ ਬਿਲਕੁਲ ਹੂੰ ਹੂੰ ਹੂੰ
ਔਰ ਇਹ ਜਿੰਨੇ ਵੀ ਅੱਜ ਉਹਨੂੰ ਕ੍ਰਿਟਿਸਾਈਜ਼ ਕਰ ਰਹੇ, ਮੈਂ ਹੁਣ ਵੀ ਤੁਹਾਨੂੰ ਕਹਿ ਕੇ ਹਟਿਆ, ਅੱਜ ਇਹਨਾਂ ਨੂੰ ਪ੍ਰਧਾਨ ਮੰਤਰੀ ਮੋਦੀ ਕਹਿਣਾ ਆਓ ਜੀ ਮੈਨੂੰ ਮਿਲਣ ਆ ਜਾਓ, ਇਹ ਚੱਪਲੀਆਂ ਝਾੜਦੇ ਦੌੜਦੇ ਜਾਣਗੇ।
ਹੂੰ ਹੂੰ ਹੂੰ
ਪਰ ਦਿਲਜੀਤ ਦੋਸਾਂਝ ਚਲਾ ਗਿਆ ਤੇ ਉਹ ਦੇਖੋ ਬਸ ਉਹ ਕਿਉਂ ਗਿਆ।
ਡਾਕਟਰ ਜਸਦੀਪ ਜੀ, ਤੁਸੀਂ ਸਿੱਖਸ ਆਫ ਅਮਰੀਕਾ ਦੇ ਚੇਅਰਮੈਨ ਐਂਡ ਫਾਊਂਡਰ ਵੀ ਹੋ। ਤੁਸੀਂ ਇੱਕ ਕੰਡੈਮ ਕੀਤਾ ਪਿੱਛੇ ਜੇ ਇੱਕ ਇਨਸੀਡੈਂਟ ਹੋਇਆ ਇੱਕ ਤਰੀਕ ਨੂੰ, ਉਹਦੇ ਬਾਰੇ ਕੀ ਕਹੋਗੇ ਜੋ ਹਮਲਾ ਹੋਇਆ ਅਮਰੀਕਨ ਲੋਕਾਂ ਦੇ ਉੱਤੇ, ਟਰੱਕਾਂ ਦੇ ਉੱਤੇ?
ਇਹ ਬਹੁਤ ਹੀ ਨਿੰਦਨੀ, ਬਹੁਤ ਹੀ ਡਿਸਗ੍ਰੇਸਫੁਲ ਹਮਲਾ ਸੀ।
ਹੂੰ
ਇਹ ਧਰਮ ਦੇ ਨਾਂ ਤੇ ਇੱਕ ਟਵਿਸਟਡ ਆਈਡੀਓਲੋਜੀ ਲੈ ਕੇ ਔਰ ਇਨੋਸੈਂਟ ਲੋਕਾਂ ਨੂੰ ਮਾਰਨਾ, ਇਹ ਬਹੁਤ ਹੀ ਗਲਤ ਗੱਲ ਹੈ।
ਹੂੰ ਹੂੰ
ਇਹ ਜਿਹੜੀ ਮੈਂ ਸਮਝਦਾ ਪਿਛਲੇ ਬਾਰਾਂ ਸਾਲ ਤੋਂ, ਓਬਾਮਾ ਵੇਲੇ ਤੋਂ ਲੈ ਕੇ ਤੇ ਹੁਣ ਚਾਰ ਸਾਲ ਜੋ ਬਾਈਡਨ ਦੇ, ਇਹ ਅਮਰੀਕਾ ਦਾ ਪੂਰਾ ਜਿਹੜਾ ਇੱਕ ਕਿਸਮ ਦਾ ਅਮਰੀਕਾ ਨੂੰ ਖਤਮ ਕੀਤਾ ਗਿਆ ਇੱਕ ਪਲਾਨ ਤਰੀਕੇ ਨਾਲ, ਇਹ ਉਹਦਾ ਨਤੀਜਾ ਸੀ।
ਹੂੰ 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 ਹੂੰ
ਅੱਜ ਸਾਡੀ ਸਿਕਿਉਰਿਟੀ ਸਰਵਿਸਿਜ਼ ਅਮਰੀਕਾ ਦੀ ਫੇਲ ਨੇ, ਡੀਫੰਡਿੰਗ ਆਫ ਪੁਲਿਸ ਹੁੰਦਾ ਰਿਹਾ ਹੈ।
ਹੂੰ ਹੂੰ
ਚਾਲੀ ਮਿਲੀਅਨ ਡਾਲਰ ਨਿਊ ਆਰਲੀਨਸ ਨੂੰ ਦਿੱਤੇ ਗਏ ਸੀ ਕਿ ਇਹ ਜਿਹੜਾ ਇਨਸੀਡੈਂਟ ਹੋਇਆ ਇਹਨੂੰ ਰੋਕਣ ਵਾਸਤੇ ਉੱਥੇ ਬੈਰੀਕੇਡਸ ਪ੍ਰੋਪਰ ਲਾਏ ਜਾਣ ਤਾਂ ਕਿ ਕੋਈ ਇਹੋ ਜਿਹਾ ਇਨਸੀਡੈਂਟ ਨਾ ਹੋ ਸਕੇ, ਉਹ ਨਹੀਂ ਲੱਗੇ।
ਹੂੰ ਹੂੰ ਬਿਲਕੁਲ।
ਕਈ ਜਿਹੜੀਆਂ ਨੇ ਲੋਕਾਂ ਨੂੰ ਲਿਆਇਆ ਗਿਆ, ਆਈਸਿਸ ਆਈਡੀਓਲੋਜੀ ਅੰਦਰ ਆਉਣ ਦਿੱਤੀ ਗਈ ਓਪਨ ਬਾਰਡਰਸ ਤੋਂ, ਇਹ ਸਾਰਾ ਉਹਦਾ ਹੀ ਨਤੀਜਾ ਹੈ।
ਹੂੰ ਹੂੰ
ਔਰ ਅਸੀਂ ਕਦੋਂ ਤੋਂ ਕਹਿ ਰਹੇ ਹਾਂ ਕਿ ਅਮਰੀਕਾ ਦੀ ਜਿਹੜੀ ਸੁਸਾਇਟੀ ਹੈ ਉਹ ਉਹ ਕਾਫੀ ਬਦਲ ਰਹੀ ਹੈ ਔਰ ਗਵਰਨਮੈਂਟ ਨੂੰ ਇਹਦੇ ਉੱਪਰ ਪੂਰਾ ਧਿਆਨ ਰੱਖਣਾ ਚਾਹੀਦਾ।
ਹੂੰ ਡਾਕਟਰ ਜਸਦੀਪ ਜੀ, ਐਫ ਬੀ ਆਈ ਕਿੱਥੇ ਕਿੱਥੇ ਬੈਠੀ ਸੀ?
ਦੇਖੋ ਨਾ, ਪਿਛਲੇ ਚਾਰ ਸਾਲ ਤੋਂ ਤੇ ਐਫ ਬੀ ਆਈ ਡੋਨਲਡ ਟਰੰਪ ਦੀ ਇਨਵੈਸਟੀਗੇਸ਼ਨਾਂ 'ਚ ਲੱਗੀ ਸੀ।
ਹੂੰ
ਉਹਦੇ ਮਾਰਾ ਲਾਗੋ ਜਾ ਕੇ ਤੇ ਉਹਨਾਂ ਦੀ ਅਲਮਾਰੀਆਂ ਫਰੋਲ ਲਏ ਸਨ ਤੇ ਐਫ ਬੀ ਆਈ ਤੇ ਜ਼ੀਰੋ ਹੋਈ ਪਈ ਸੀ।
ਹੂੰ ਹੂੰ
ਇਹ ਤੇ ਹੁਣ ਕੁਝ ਉਮੀਦ ਜਾਗੀ ਕਿ ਪ੍ਰੈਜ਼ੀਡੈਂਟ ਟਰੰਪ ਨੇ ਵੀਹ ਤਰੀਕ ਨੂੰ ਜਦ ਆਫਿਸ ਲੈਣਗੇ, ਉਸ ਤੋਂ ਬਾਅਦ ਇਹ ਸਾਰਾ ਕੁਝ ਦੁਬਾਰਾ ਤੋਂ ਸਟਰੋਂਗ ਹੋਣਾ ਹੈ ਕਿ ਇਹ ਇਹ ਬਹੁਤ ਹੀ ਇੱਥੇ ਅਮਰੀਕਾ ਇਸ ਵੇਲੇ ਬਿਲਕੁਲ ਵਲਨਰੇਬਲ ਨਜ਼ਰ ਆ ਰਿਹਾ।
ਹੂੰ
ਇੱਕ ਦਿਨ ਨਿਊ ਆਰਲੀਨਸ 'ਚ ਅਟੈਕ ਹੋਇਆ, ਉਸ ਤੋਂ ਅਗਲੇ ਦਿਨ ਟਰੰਪ ਹੋਟਲ ਦੇ ਬਾਹਰ ਸਾਈਬਰ ਟਰੱਕ ਐਕਸਪਲੋਡ ਕੀਤਾ ਗਿਆ।
ਬਿਲਕੁਲ, ਉਹ ਵੀ ਇੱਕ ਖਬਰ ਵਾਇਰਲ ਹੋ ਰਹੀ ਹੈ।
ਨਿਊਯਾਰਕ ਵਿੱਚ ਸ਼ੂਟਿੰਗ ਹੋਈ ਹੈ, ਪੰਦਰਾਂ ਬੰਦੇ ਘਾਇਲ ਹੋ ਚੁੱਕੇ ਨੇ ਉਹਦੇ ਵਿੱਚ।
ਹੂੰ ਹੂੰ
ਸੋ ਇਹ ਜਿਹੜੀਆਂ ਗੱਲਾਂ ਨੇ, ਬਿਲਕੁਲ ਇਸ ਵੇਲੇ ਤੇ ਇਵੇਂ ਲੱਗ ਰਿਹਾ ਵੀ ਜਿਵੇਂ ਅਮਰੀਕਾ ਇੱਕ ਥਰਡ ਵਰਲਡ ਕੰਟਰੀ ਬਣ ਚੁੱਕਿਆ ਹੈ ਔਰ ਇਹਨੂੰ ਬਹੁਤ ਜਲਦੀ ਪ੍ਰੈਜ਼ੀਡੈਂਟ ਟਰੰਪ ਵਾਸਤੇ ਇੱਕ ਬਹੁਤ ਵੱਡਾ ਅੱਗੇ ਏਜੰਡਾ ਹੈ ਔਰ ਉਹਨਾਂ ਨੂੰ ਆਫਿਸ ਲੈਂਦਿਆਂ ਹੀ ਇਹ ਸਾਰੀਆਂ ਚੀਜ਼ਾਂ ਨੂੰ ਬਿਲਕੁਲ ਬੜੀ ਮੁਸਤੈਦੀ ਨਾਲ ਕੰਟਰੋਲ ਕਰਨਾ ਪਏਗਾ।
ਹੂੰ ਹੂੰ ਡਾਕਟਰ ਜਸਦੀਪ ਜੀ, ਪੀਐਮ ਸਾਡਾ ਪੁਰਾਣਾ ਸਾਬਕਾ ਡਾਕਟਰ ਮਨਮੋਹਨ ਸਿੰਘ ਅੱਜ ਸਾਡੇ 'ਚ ਨਹੀਂ ਰਿਹਾ, ਲੇਕਿਨ ਕਾਫੀ ਕੁਝ ਉਹਨਾਂ ਨੇ ਪੰਜਾਬ, ਇੰਡੀਆ ਵਾਸਤੇ, ਭਾਰਤ ਵਾਸਤੇ ਕਾਫੀ ਕੁਝ ਕੀਤਾ। ਜੋ ਲਹਿੰਦੇ ਪੰਜਾਬ ਦੇ ਵਿੱਚ ਜਨਮ ਹੋਇਆ ਉਹਨਾਂ ਦਾ, ਚੜ੍ਹਦੇ ਪੰਜਾਬ ਦੇ ਆ ਕੇ ਉਹਨਾਂ ਨੇ ਤਰੱਕੀ ਕੀਤੀ। ਉਹਨਾਂ ਦਾ ਟਰਬਨ ਦਾ ਰੰਗ ਵੀ ਤੁਹਾਡੇ ਵਾਲਾ ਫੇਵਰਟ ਰੰਗ ਸੀ, ਕੀ ਕਹੋਗੇ?
ਸਰਦਾਰ ਮਨਮੋਹਨ ਸਿੰਘ ਜੀ, ਡਾਕਟਰ ਮਨਮੋਹਨ ਸਿੰਘ ਜੀ ਅੱਜ ਜਿਹੜਾ ਅਸੀਂ ਮਾਡਰਨ ਭਾਰਤ ਵੇਖਦੇ ਹਾਂ, ਉਹਦੇ ਆਰਕੀਟੈਕਟ ਨੇ।
ਹੂੰ ਬਿਲਕੁਲ।
ਉਹਨਾਂ ਨੇ ਉਸ ਵੇਲੇ ਫਾਈਨੈਂਸ ਮਿਨਿਸਟਰ ਬਣੇ ਜਦੋਂ ਭਾਰਤ ਦੇ ਕੋਲ ਆਪਣੀ ਤਨਖਾਹ ਦੇਣ ਵਾਸਤੇ ਮੁਲਾਜ਼ਮਾਂ ਦੇ ਸਰਕਾਰ ਕੋਲ ਪੈਸਾ ਵੀ ਨਹੀਂ ਬਚਿਆ ਸੀ।
ਹੂੰ ਹੂੰ
ਸਾਰਾ ਜਿਹੜਾ ਸੋਨਾ ਸੀ ਉਹ ਗਿਰਵੀ ਪਿਆ ਹੋਇਆ ਸੀ ਔਰ ਭਾਰਤ ਦੀ ਹਾਲਤ ਇਕਨੋਮਿਕਲੀ ਬਹੁਤ ਖਰਾਬ ਸੀ।
ਹੂੰ ਹੂੰ ਹੂੰ
ਵਰਲਡ ਬੈਂਕ ਤੇ I M F ਸਾਨੂੰ ਲੋਨ ਦੇਣ ਤੋਂ ਹਟ ਗਏ ਸੀ।
ਇੱਦਾਂ ਕਹਿ ਸਕਦੇ ਜੋ ਪਾਕਿਸਤਾਨ ਦੇ ਇਸ ਟਾਈਮ ਹਾਲਾਤ ਨੇ।
ਬਿਲਕੁਲ। ਔਰ ਉਹਨਾਂ ਹਾਲਾਤਾਂ ਵਿੱਚ ਆ ਕੇ ਡਾਕਟਰ ਮਨਮੋਹਨ ਸਿੰਘ ਨੇ ਨਰਸਿਮਹਾ ਰਾਓ ਦੇ ਨਾਲ ਮਿਲ ਕੇ ਐਸਾ ਇੱਕ ਉਹ ਰਿਫਾਰਮ ਲਿਆਇਆ ਭਾਰਤ ਦੀ ਇਕਨੋਮੀ ਵਿੱਚ, ਜਿਹਨੇ ਕਿ ਜਿਹੜੀ ਭਾਰਤ ਦੀ ਆਰਥਿਕ ਗਰੋਥ ਸੀ ਉਹ ਦੋ ਪਰਸੈਂਟ ਸੀ ਸਾਲ ਦੀ, ਉਹਨੂੰ ਸਿੱਧਾ ਚੁੱਕ ਕੇ ਅੱਠ ਪਰਸੈਂਟ ਤੇ ਲੈ ਗਏ ਔਰ ਮਾਰਕੀਟ ਖੋਲੀ ਔਰ ਉਹਦੇ ਨਾਲ ਦੁਨੀਆ ਵਿੱਚ ਉਹਨਾਂ ਨੂੰ ਲੋਕਾਂ ਨੇ ਸਰਾਹਿਆ ਤੇ ਉਹਨਾਂ ਦੀ ਗੱਲਾਂ ਮੰਨੀਆਂ।
ਹੂੰ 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 ਹੂੰ
ਵੱਡੇ ਵੱਡੇ ਫਰਾਂਸ ਦੇ ਪ੍ਰਾਈਮ ਮਿਨਿਸਟਰ, ਪ੍ਰੈਜ਼ੀਡੈਂਟ, ਜਰਮਨੀ ਦੇ, ਇੰਗਲੈਂਡ ਦੇ, ਈਵਨ ਇੱਥੇ ਜਾਰਜ ਬੁਸ਼ ਵਰਗੇ ਉਹਨਾਂ ਦੀ ਸਲਾਹ ਲੈਂਦੇ ਸਨ ਇਕਨੋਮੀ ਆਪਣੀ ਮੁਲਕਾਂ ਦੀ ਚਲਾਉਣ ਵਾਸਤੇ।
ਹੂੰ ਹੂੰ ਹੂੰ
ਤੇ ਭਾਰਤ ਦਾ ਅੱਜ ਜਿਹੜਾ ਭਾਰਤ ਦਾ ਲੋਕ ਅੱਜ ਜਿਹੜਾ ਸਾਰੀਆਂ ਚੀਜ਼ਾਂ ਦਾ ਆਨੰਦ ਚੁੱਕ ਰਹੇ ਨੇ, ਅੱਜ ਗੱਡੀਆਂ ਵੀ ਮਿਲ ਰਹੀਆਂ ਨੇ, ਟੈਲੀਵਿਜ਼ਨ ਵੀ ਮਿਲ ਰਹੇ ਨੇ, ਇੰਨੀਆਂ ਚੈਨਲਾਂ ਆ ਗਈਆਂ ਨੇ, ਅੱਜ ਹਰ ਚੀਜ਼ ਭਾਰਤ ਵਿੱਚ ਉਪਲਬਧ ਹੈ ਔਰ ਭਾਰਤ ਅੱਜ ਤਰੱਕੀ ਕਰ ਰਿਹਾ ਹੈ।
ਹੂੰ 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 ਬਿਲਕੁਲ। ਹੂੰ
ਉਹਦਾ ਜਿਹੜਾ ਬੇਸ ਹੈ, ਬੁਨਿਆਦ ਹੈ, ਉਹਦੀ ਨੀਂਹ ਜਿਹੜੀ ਉਹ ਡਾਕਟਰ ਮਨਮੋਹਨ ਸਿੰਘ ਨੇ ਰੱਖੀ ਸੀ।
ਹੂੰ
ਔਰ ਡਾਕਟਰ ਮਨਮੋਹਨ ਸਿੰਘ ਨੇ ਪੱਗ ਦੀ ਸ਼ਾਨ ਪੂਰੀ ਦੁਨੀਆ ਵਿੱਚ ਵਧਾਈ ਸੀ। ਜਦੋਂ ਇੱਥੇ ਉਹ ਪਹਿਲੀ ਵਾਰੀ ਆਏ ਸੀ, ਉਸ ਵੇਲੇ ਜਾਰਜ ਬੁਸ਼ ਇੱਥੇ ਦੇ ਪ੍ਰੈਜ਼ੀਡੈਂਟ ਹੁੰਦੇ ਸੀ ਔਰ ਮੈਨੂੰ ਵੀ ਉਸ ਵੇਲੇ ਮੈਂ ਲੱਕੀਲੀ ਮੈਨੂੰ ਵੀ ਨਿਯੋਤਾ ਆਇਆ ਸੀ ਵਾਈਟ ਹਾਊਸ ਜਾਣ ਦਾ ਜਦੋਂ ਮਨਮੋਹਨ ਸਿੰਘ ਜੀ ਆਏ ਸੀ ਔਰ ਉਹਨਾਂ ਨੂੰ ਇੱਕੀ ਤੋਪਾਂ ਦੀ ਸਲਾਮੀ ਦਿੱਤੀ ਗਈ ਸੀ ਵਾਈਟ ਹਾਊਸ ਦੇ ਵਿੱਚ।
ਹੂੰ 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 ਜੀ ਜੀ ਹੂੰ ਜੀ।
ਔਰ ਜਦੋਂ ਉਹ ਸਲਾਮੀ ਲੈ ਰਹੇ ਸਨ, ਜਦੋਂ ਲੈਣ ਜਾ ਰਹੇ ਸਨ, ਜਾਰਜ ਬੁਸ਼ ਨੇ ਉਹਨਾਂ ਦੇ ਮੋਢੇ ਤੇ ਹੱਥ ਰੱਖ ਕੇ ਉਹਨਾਂ ਨੂੰ ਜੱਫੀ ਪਾ ਕੇ ਲੈ ਕੇ ਗਿਆ ਸੀ, ਜੋ ਕਿ ਉਸ ਜ਼ਮਾਨੇ ਵਿੱਚ ਇੱਕ ਪ੍ਰਾਈਮ ਮਿਨਿਸਟਰ ਵਾਸਤੇ ਬਹੁਤ ਹੀ ਇੱਜ਼ਤ ਔਰ ਮਾਣ ਦੀ ਗੱਲ ਸੀ।
ਹੂੰ ਡਾਕਟਰ ਜਸਦੀਪ ਜੀ, ਤੁਸੀਂ ਸਿੱਖ ਲੀਡਰ ਹੋ, ਇੱਕ ਸਿੱਖ ਹੋਣ ਦੇ ਨਾਤੇ ਜੋ ਬੰਨੂ ਦੇ ਬੇਧੜਕ ਬਿਆਨ ਗਲਤ ਗਲਤ ਆ ਰਹੇ ਨੇ, ਉਹਨਾਂ ਬਾਰੇ ਕੀ ਕਹੋਗੇ?
ਦੇਖੋ, ਗੁਰਪਤਵੰਤ ਸਿੰਘ ਪੰਨੂ, ਮੈਨੂੰ ਮੈਂ ਅੱਗੇ ਵੀ ਕਹਿ ਚੁੱਕਿਆ, ਮੈਨੂੰ ਤਾਂ ਲੱਗਦਾ ਉਹ ਆਪਣਾ ਮੈਂਟਲ ਇੰਬੈਲੈਂਸ, ਜਿਹੜਾ ਬੈਲੈਂਸ ਹੈ, ਉਹ ਖੋ ਚੁੱਕੇ ਨੇ, ਕਿਉਂਕਿ ਉਹਨਾਂ ਦੇ ਜਿਹੜੇ ਬਿਆਨ ਨੇ ਕੋਈ ਉਹ ਉਹ ਸਾਡੀ ਸਿੱਖ ਕੌਮ ਨੂੰ ਇੱਕ ਤੇ ਡਿਵਾਈਡ ਕਰ ਰਹੇ ਨੇ।
ਹੂੰ ਹੂੰ
ਉਹਨਾਂ ਦਾ ਖਾਲਿਸਤਾਨ ਵਾਸਤੇ ਕੋਈ ਉਹਨਾਂ ਦਾ ਕੋਈ ਫਾਇਦਾ ਨਹੀਂ ਹੋ ਰਿਹਾ, ਪਰ ਆਪਣੇ ਹੀ ਹੁਣ ਕਈ ਖਾਲਿਸਤਾਨੀ ਨੇ, ਉਹ ਇਹੀ ਸੋਚਣ ਲੱਗ ਪਏ ਨੇ ਵੀ ਇਹ ਸਾਡਾ ਲੀਡਰ ਨਹੀਂ ਹੈ ਪੰਨੂ, ਕਿਉਂਕਿ ਇਹ ਤੇ ਸਾਡੀ ਮੂਵਮੈਂਟ ਹੀ ਨੇ ਫੇਲ ਕਰਤੀ, ਕਿਉਂਕਿ ਉਹਦੇ ਬੇ ਬੇ ਜਿਹਨੂੰ ਕਹਿੰਦੇ ਨਾ ਸੈਂਸਲੈਸ ਬਿਆਨ ਕਰਕੇ ਇਹਨਾਂ ਦੀ ਮੂਵਮੈਂਟ ਪੂਰੀ ਹਰਟ ਹੋ ਗਈ ਹੈ।
ਹੂੰ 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 ਹੂੰ
ਔਰ ਜਿਹੜੀ ਅੱਜ ਸਿੱਖਾਂ ਨੇ ਇੱਜ਼ਤ ਬਣਾਈ ਹੋਈ ਸੀ ਅਮਰੀਕਾ ਵਿੱਚ, ਕੈਨੇਡਾ ਵਿੱਚ, ਹਰ ਪਾਸੇ ਮਿਹਨਤ ਕਰਕੇ ਔਰ ਪ੍ਰੋਫੈਸ਼ਨਲਸ ਬਣ ਕੇ, ਅੱਜ ਡਾਕਟਰਸ ਲੈ ਲਓ ਤੁਸੀਂ, ਇੰਜੀਨੀਅਰਸ ਲੈ ਲਓ, ਅੱਜ ਤੁਸੀਂ ਟਰਾਂਸਪੋਰਟੇਸ਼ਨ ਇੰਡਸਟਰੀ 'ਚ ਲੈ ਲਓ, ਸਾਡੇ ਸਿੱਖ ਉੱਥੇ ਮਿਹਨਤਾਂ ਕਰ ਰਹੇ ਨੇ, ਸਮਾਲ ਬਿਜ਼ਨੈਸਸ ਵਿੱਚ ਲੈ ਲਓ, ਸਟੋਰਸ ਲੈ ਲਓ, ਕਨਵੀਨੀਅੰਸ ਸਟੋਰਸ ਲੈ ਲਓ, ਰੈਸਟੋਰੈਂਟਸ ਲੈ ਲਓ, ਸਿੱਖ ਭਾਈਚਾਰੇ ਨੇ ਇੰਨੀ ਮਿਹਨਤ ਕਰਕੇ ਇੱਥੇ ਨਾਮ ਆਪਣਾ ਕਮਾਇਆ ਔਰ ਜਿਹੜਾ ਮੇਨ ਸਟ੍ਰੀਮ ਅਮਰੀਕਾ ਹੈ, ਗੋਰੇ ਕਾਲੇ ਇੱਥੇ ਸਿੱਖਾਂ ਨੂੰ ਇੱਕ ਮਾਣ ਤੇ ਇੱਜ਼ਤ ਦੀ ਨਜ਼ਰ ਨਾਲ ਵੇਖਦੇ ਸੀ, ਪਰ ਅੱਜ ਇਹਨਾਂ ਇੱਕ ਬਹੁਤ ਹੀ ਛੋਟਾ ਜਿਹੜਾ ਖਾਲਿਸਤਾਨੀ ਤਬਕਾ ਹੈ, ਬਹੁਤ ਛੋਟੇ ਜਿਹੇ ਇਹ ਹੈਗੇ ਨੇ ਔਰ ਉਹਨਾਂ ਦਾ ਲੀਡਰ ਗੁਰਪਤਵੰਤ ਸਿੰਘ ਪੰਨੂ, ਇਹਨਾਂ ਨੇ ਸਿੱਖਾਂ ਦੀ ਅੱਜ ਜਿਹੜੀ ਵੀ ਅਸੀਂ ਇੱਥੇ ਮਿਹਨਤਾਂ ਨਾਲ ਆਪਣੀ ਇੱਜ਼ਤਾਂ ਬਣਾਈਆਂ ਸੀ, ਇਹ ਉਹਨੂੰ ਬਿਲਕੁਲ ਖਤਮ ਕਰਨ ਦੀ ਕੋਸ਼ਿਸ਼ ਕਰ ਰਹੇ ਨੇ।
ਹੂੰ ਬਿਲਕੁਲ। ਹੂੰ ਜੀ ਹੂੰ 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 ਜੀ ਬਿਲਕੁਲ ਬਿਲਕੁਲ।
ਕੈਨੇਡਾ ਵਿੱਚ ਤੁਸੀਂ ਵੇਖ ਹੀ ਰਹੇ ਹੋ ਇਹਨਾਂ ਨੇ ਕੀ ਹਾਲ ਕਰਤਾ, ਔਰ ਇਹੀ ਹਾਲ ਇਹਨਾਂ ਨੇ ਹੋਰ ਵੀ ਜਗ੍ਹਾ ਕਰਨਾ। ਔਰ ਮੇਰੀ ਅਪੀਲ ਹੈ ਸਿੱਖਾਂ ਨੂੰ ਕਿ ਤੁਸੀਂ ਇਕੱਠੇ ਹੋ ਔਰ ਤੁਸੀਂ ਜਿਹੜੇ ਸਿੱਖ ਕਾਜ਼ ਨੇ, ਅੱਜ ਅਸੀਂ ਅਮਰੀਕਾ ਵਿੱਚ ਸਾਡੇ ਕਈ ਕਾਜ਼ਸ ਨੇ ਸਿੱਖਾਂ ਦੇ, ਉਹਨਾਂ ਨੂੰ ਅਸੀਂ ਅੱਗੇ ਲੈ ਕੇ ਆਈਏ, ਉਹਨਾਂ ਦੀ ਅਸੀਂ ਇੱਥੇ ਦੀ ਸਰਕਾਰਾਂ ਨਾਲ ਗੱਲਬਾਤ ਕਰੀਏ।
ਹੂੰ ਹੂੰ ਹੂੰ
ਜਿਹੜਾ ਪੰਜਾਬ ਵਿੱਚ ਹੋ ਰਿਹਾ ਹੈ, ਉੱਥੇ ਖਾਲਿਸਤਾਨ ਜੇ ਚਾਹੀਦਾ ਹੋਣਾ ਤੇ ਪੰਜਾਬ ਦੇ ਲੋਕ ਆਪੇ ਲੈ ਲੈਣਗੇ, ਜੇ ਉਹ ਕਹਿਣਗੇ ਤਾਂ ਅਸੀਂ ਉਹਨਾਂ ਦੀ ਮਦਦ ਕਰ ਦਿਆਂਗੇ।
ਹੂੰ
ਅੱਜ ਉੱਥੇ ਖਾਲਿਸਤਾਨੀ ਲੀਡਰ ਬੈਠੇ ਨੇ ਸਿਮਰਨਜੀਤ ਸਿੰਘ ਮਾਨ ਵਰਗੇ, ਉਹਨਾਂ ਨੂੰ ਕੋਈ ਨਹੀਂ ਰੋਕ ਰਿਹਾ।
ਹੂੰ ਬਿਲਕੁਲ।
ਅੱਜ ਉਹ ਖਾਲਿਸਤਾਨ ਦੀ ਗੱਲ ਕਰਦੇ ਨੇ ਤੇ ਉਹਨਾਂ ਨੂੰ ਸਰਕਾਰ ਕੋਈ ਨਹੀਂ ਕਹਿ ਰਹੀ, ਉਹ ਬੜੇ ਖੁੱਲ੍ਹ ਕੇ ਰਹਿ ਰਹੇ ਨੇ ਭਾਰਤ ਵਿੱਚ, ਪਰ ਉਹਨਾਂ ਦੇ ਨਾਲ ਕੋਈ ਨਹੀਂ ਹੈ।
ਹੂੰ ਹੂੰ ਬਿਲਕੁਲ ਬਿਲਕੁਲ। ਡਾਕਟਰ ਜਸਦੀਪ ਜੀ, ਮੈਂ ਇੱਕ ਗੱਲ ਛੋਟੀ ਛੋਟੀ ਮੇਰੇ ਦਿਮਾਗ 'ਚ ਜਾਂਦੀ ਹੈ ਕਿ ਆਪਾਂ ਇੱਕ ਬੇਧੜਕ ਇੱਕ ਇੱਕ ਬਿਆਨਬਾਜ਼ੀ ਕਰ ਦੇਣੀ। ਛੱਬੀ ਜਨਵਰੀ ਆ ਰਹੀ ਹੈ, ਫਿਰ ਵੀਡੀਓ ਕੱਢਣਗੇ, ਸਾਨੂੰ ਸਭ ਨੂੰ ਪਤਾ ਹੈ, ਛੱਬੀ ਜਨਵਰੀ ਜਾਂ ਪੰਦਰਾਂ ਅਗਸਤ ਦੇ ਵੀਡੀਓ ਕੱਢ ਲੈਂਦੇ ਕਿ ਖਾਲਿਸਤਾਨ ਲਿਖ ਦਿਓ ਜਾਂ ਕਿਤੇ ਝੰਡਾ ਲਾ ਦਿਓ, ਮੈਂ ਦੋ ਲੱਖ ਡਾਲਰ ਜਾਂ ਲੱਖ ਡਾਲਰ ਜਾਂ ਪੰਜਾਹ ਹਜ਼ਾਰ ਦੇਵਾਂਗਾ। ਕੀ ਸਾਨੂੰ ਗਰੀਬਾਂ ਦੇ ਉੱਥੇ ਘਰ ਬਣਾਉਣੇ ਚਾਹੀਦੇ ਨੇ? ਕੀ ਸਾਨੂੰ ਗਰੀਬਾਂ ਦੀ ਹੱਥ ਬਾਂਹ ਫੜਨੀ ਚਾਹੀਦੀ? ਕੀ ਐਜੂਕੇਸ਼ਨ ਬਾਰੇ ਧਿਆਨ ਦੇਣਾ, ਕੀ ਕਲਚਰ ਸਾਨੂੰ ਆਪਣਾ ਪ੍ਰਮੋਟ ਕਰਨਾ ਚਾਹੀਦਾ?
ਬਿਲਕੁਲ ਬਿਲਕੁਲ। ਤੁਸੀਂ ਉਹ ਪੰਜ ਲੱਖ ਰੁਪਇਆ ਕਿਸੇ ਨੂੰ ਇਸ ਕਰਕੇ ਦੇਣ ਵਾਸਤੇ ਕਿ ਉਹ ਕੋਈ ਜਾ ਕੇ ਕਿਧਰੇ ਬੰਬ ਫੋੜ ਦੇ ਤੇ ਫਿਰ ਐਨਕਾਊਂਟਰ 'ਚ ਮਾਰਿਆ ਜਾਏ, ਬਜਾਏ ਕਿਸੇ ਯੂਥ ਦੀ ਤੁਸੀਂ ਇਹ ਹਾਲ ਕਰੋ, ਤੁਸੀਂ ਉਹ ਪੰਜ ਲੱਖ ਉਹਨਾਂ ਦੀ ਪੜ੍ਹਾਈ ਵਾਸਤੇ ਲਗਾਓ, ਤੁਸੀਂ ਪੰਜ ਲੱਖ ਦਾ ਉਹਨਾਂ ਨੂੰ ਕੋਈ ਕੰਮ ਰੋਜ਼ਗਾਰ ਖੋਲ੍ਹ ਕੇ ਦੇ ਦਿਓ, ਤਾਂ ਤੇ ਮੈਂ ਕਹਾਂ ਵੀ ਤੁਸੀਂ ਬੜੀ ਸੇਵਾ ਕੀਤੀ, ਤੇ ਤੁਸੀਂ ਗਲਤ ਪਾਸੇ ਸਾਡੇ ਯੂਥ ਨੂੰ ਲਾ ਰਹੇ ਹੋ।
ਕਿ ਹੂੰ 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 ਅੱਜ ਤੱਕ ਮੈਨੂੰ ਨਹੀਂ ਲੱਗਦਾ ਇਹਨਾਂ ਨੇ ਕੋਈ ਪੰਜਾਬ ਦੇ ਵਿੱਚ ਕਿਸੇ ਦੀ ਛੱਤ ਵੀ ਪਾਈ ਹੋਏਗੀ।
ਮੈਨੂੰ ਨਹੀਂ ਲੱਗਦਾ, ਬਲਕਿ ਇਹਨਾਂ ਦੀ ਤੇ ਆਪਣੀ ਛੱਤ ਜਿਹੜੀ ਸੀ ਉਹ ਵੀ ਗਵਰਨਮੈਂਟ ਨੇ ਉੱਥੇ ਸੀਜ਼ ਕਰ ਲਈ।
ਹੂੰ
ਸੋ ਇਹਨਾਂ ਦਾ ਨਾ ਪੰਜਾਬ ਨਾਲ ਕੋਈ ਟਾਈਜ਼ ਨੇ, ਨਾ ਪੰਜਾਬ ਵਿੱਚ ਇਹ ਜਾ ਸਕਦੇ ਨੇ, ਨਾ ਇਹਨਾਂ ਨੇ ਕਦੀ ਇੰਡੀਆ ਵਿੱਚ ਜਾਣਾ ਹੈ।
ਹੂੰ ਹੂੰ ਹੂੰ
ਪਰ ਇਹ ਲੋਕ ਜਿਹੜੇ ਪੰਜਾਬ ਨਾਲ ਜੁੜੇ ਨੇ, ਜਿਹੜੇ ਪੰਜਾਬ ਜਾਂਦੇ ਨੇ, ਜਿਹੜੇ ਪੰਜਾਬ ਦੇ ਵਿੱਚ ਦਰਦ ਰੱਖਦੇ ਨੇ, ਜਿਹੜੇ ਪੰਜਾਬ ਨੂੰ ਡਿਵੈਲਪ ਕਰਨਾ ਚਾਹੁੰਦੇ ਨੇ, ਇਹ ਉਹਨਾਂ ਵਾਸਤੇ ਵੀ ਉੱਥੇ ਰਸਤੇ ਜਿਹੜੇ ਨੇ ਬੰਦ ਕਰਾ ਰਹੇ ਨੇ।
ਹੂੰ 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 ਡਾਕਟਰ ਜਸਦੀਪ ਜੀ, ਇੱਕ ਜਾਂਦਾ ਜਾਂਦਾ ਇੱਕ ਸਵਾਲ ਹੈ, ਲੋਕੀ ਗੱਲ ਨਹੀਂ ਕਰ ਰਹੇ, ਲੋਕੀ ਤੰਗ ਵੀ ਨੇ, ਐਨ ਆਰ ਆਈ ਭਰਾ ਬਹੁਤ ਤੰਗ ਨੇ। ਸਾਨੂੰ ਅੱਜ ਗੱਲ ਕਰਨੀ ਚਾਹੀਦੀ ਹੈ ਪਲੇਟਫਾਰਮ ਦੇ ਉੱਤੇ ਕਿ ਜਿਹੜਾ ਅੱਠ ਘੰਟੇ ਦਾ ਰਾਹ ਸੀ ਜਾਂ ਛੇ ਘੰਟੇ ਦਾ ਰਾਹ ਸੀ ਪੰਜਾਬ ਤੋਂ ਦਿੱਲੀ ਦਾ, ਉਹ ਇਸ ਟਾਈਮ ਚੌਦਾਂ ਘੰਟੇ ਜਾਂ ਅਠਾਰਾਂ ਘੰਟੇ ਦਾ ਹੋ ਗਿਆ, ਕਿਸਾਨਾਂ ਨੇ ਬੰਦ ਕੀਤਾ ਗਿਆ। ਐਨ ਆਰ ਆਈ ਬਹੁਤ ਤੰਗ ਨੇ, ਦੋ ਤਿੰਨ ਸਾਲ ਹੋ ਗਏ ਨੇ।
ਨਹੀਂ, ਐਨ ਆਰ ਐਨ ਆਰ ਆਈ ਖਾਲੀ ਤੰਗ ਨਹੀਂ, ਮੈਂ ਪੰਜਾਬ ਦੇ ਸਾਰੇ ਲੋਕੀ ਤੰਗ ਨੇ।
ਇਹ
ਤੁਸੀਂ ਟੀ ਵੀ ਤੇ ਵੇਖੋ, ਉਹਦੇ ਜਦੋਂ ਪੰਜਾਬ ਬੰਦ ਦਾ ਐਲਾਨ ਹੋਇਆ, ਲੋਕੀ ਆ ਕੇ ਲੜੇ ਨੇ ਲੋਕਲ, ਕਿ ਕਿਸੇ ਨੇ ਕੋਈ ਡਾਕਟਰ ਕੋਲ ਜਾਣਾ, ਕਿਸੇ ਨੇ ਐਕਸਰੇ ਕਰਾਣੀ, ਕਿਸੇ ਨੇ ਕੁਝ ਕਰਾਉਣਾ, ਬਹੁਤ ਉੱਥੇ ਪਰੇਸ਼ਾਨੀਆਂ ਹੁੰਦੀਆਂ ਨੇ।
ਹੂੰ ਹੂੰ ਹੂੰ
ਔਰ ਦਿੱਲੀ ਆਉਣਾ ਵੀ ਬਹੁਤ ਇੱਕ ਲੰਬਾ ਸਫ਼ਰ ਹੋ ਗਿਆ ਜਿਵੇਂ ਤੁਸੀਂ ਕਹਿੰਦੇ ਹੋ। ਤੇ ਇਹ ਜਿਹੜਾ ਹੈ ਇਹ ਕਿਸਾਨਾਂ ਦਾ ਮੁੱਦਾ ਹੁਣ ਪੋਲੀਟੀਸਾਈਜ਼ ਹੋ ਚੁੱਕਿਆ ਔਰ ਇਹਨੂੰ ਪੋਲੀਟੀਸਾਈਜ਼ ਨਹੀਂ ਕਰਨਾ ਚਾਹੀਦਾ, ਇਹਨੂੰ ਬਿਲਕੁਲ ਰਿਜ਼ੋਲਵ ਹੋਣਾ।
ਹੂੰ
ਔਰ ਮੈਂ ਸਟੇਟ ਸਟੇਟ ਗਵਰਨਮੈਂਟ ਕਿਉਂ ਨਹੀਂ ਕਰਦੀ?
ਹੂੰ
ਐਮ ਐਸ ਪੀ ਦੀ ਜਿਹੜੀ ਮੰਗ ਹੈ ਉਹ ਪੰਜਾਬ ਗਵਰਨਮੈਂਟ ਕਿਉਂ ਨਹੀਂ ਕਰਦੀ? ਅੱਜ ਹਰਿਆਣਾ ਨੇ ਵੀ ਤੇ ਖਰੀਦਿਆ ਐਮ ਐਸ ਪੀ ਦੇ ਕੇ, ਤੇ ਪੰਜਾਬ ਗਵਰਨਮੈਂਟ ਕਿਉਂ ਨਹੀਂ ਕਰ ਸਕਦੀ?
ਤੁਹਾਨੂੰ ਬਿਲਕੁਲ, ਜਿਹੜੀ ਉਹ ਪੰਜ ਮਿੰਟ ਦੀਆਂ ਚੁਟਕੀਆਂ ਮਾਰ ਕੇ ਇੱਕ ਬੀਬੀ ਇੱਕ ਬਿਆਨ ਦਿੰਦੀ ਸੀ, ਉਹ ਅਨਮੋਲ ਗਗਨ ਮਾਨ, ਉਹ ਕਿੱਥੇ ਗਈ?
ਦੇਖੋ, ਇਹ ਸਭ ਇਹ ਸਾਰਾ ਸਿਆਸਤ ਹੈ।
ਹੂੰ
ਇਹ ਇੱਕ ਪੰਜਾਬ ਵਿੱਚ ਸਿਰਫ ਇਹੀ ਹੈ ਕਿ ਜਿਹੜਾ ਸੈਂਟਰ 'ਚ ਬੈਠਾ ਹੈ ਉਹਦੇ ਖਿਲਾਫ ਹੋ ਜਾਈਏ।
ਹੂੰ ਹੂੰ
ਕੱਲ੍ਹ ਨੂੰ ਉੱਥੇ ਮਨਮੋਹਨ ਸਿੰਘ ਬੈਠਾ ਸੀ, ਇਹ ਉਹਦੇ ਖਿਲਾਫ ਸੀ, ਹੁਣ ਮੋਦੀ ਬੈਠਾ ਹੈ, ਉਹਦੇ ਖਿਲਾਫ ਨੇ।
ਹੂੰ ਹੂੰ ਹੂੰ
ਤੇ ਕਦੀ ਵੀ ਇਹ ਕੰਸੈਂਸਸ ਇਹਨਾਂ ਨੇ ਪੋਲਿਟਿਕਸ ਦਾ ਕਦੇ ਵੀ ਨਹੀਂ ਕੀਤਾ ਕਿ ਵੀ ਮਿਲ ਕੇ ਕੋਈ ਕੰਮ ਕਰ ਲਈਏ, ਸੈਂਟਰ ਨਾਲ ਕੋਈ ਮਿਲ ਕੇ ਗੱਲ ਕਰਾਂਗੇ ਤੇ ਪੰਜਾਬ ਦੀ ਤਰੱਕੀ ਹੋਏਗੀ, ਉਸ ਪਾਸੇ ਸੋਚਣਾ ਨਹੀਂ।
ਹੂੰ ਹੂੰ
ਔਰ ਕੁਝ ਇੱਕ ਲੋਕ ਨੇ ਜਿਹੜਾ ਕਿ ਸ਼ਰਾਰਤਾਂ ਕਰਕੇ ਕਦੀ ਕਿਸਾਨੀ ਦਾ ਮੁੱਦਾ ਚੁੱਕ ਲੈਂਦੇ ਨੇ, ਕਦੀ ਕੋਈ ਹੋਰ ਮੁੱਦਾ ਚੁੱਕ ਲੈਂਦੇ ਨੇ, ਕਦੀ ਪੰਥਕ ਮੁੱਦਾ ਚੁੱਕ ਲੈਂਦੇ ਨੇ, ਔਰ ਇਹਦੇ ਨਾਲ ਪੰਜਾਬ ਦੀ ਡਿਵੈਲਪਮੈਂਟ ਹਮੇਸ਼ਾ ਹੀ ਜਿਹੜੀ ਹੈ ਉਹ ਡਿਸਟਰਬ ਹੁੰਦੀ।
ਹੂੰ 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 ਡਾਕਟਰ ਜਸਦੀਪ ਜੀ, ਜਾਂਦੇ ਜਾਂਦੇ ਨਵੇਂ ਸਾਲ ਦਾ ਕੁਛ ਨਾ ਕੁਛ ਸੰਦੇਸ਼ਾ, ਕੁਛ ਨਾ ਕੁਛ ਕੋਈ ਸਿੱਖਿਆ ਕੁਛ ਦੇ ਕੇ ਜਾਓ ਸਾਨੂੰ।
ਮੈਂ ਵਰਿੰਦਰ ਜੀ ਇਹੀ, ਹੁਣ ਮੈਂ ਵਰਲਡ ਟ੍ਰਿਪ ਤੋਂ ਵਾਪਸ ਆਇਆ, ਮੈਂ ਪੰਜ ਛੇ ਕੰਟਰੀਜ਼ ਦੇ ਟ੍ਰਿਪ ਤੇ ਸੀ, ਸਿੰਗਾਪੁਰ, ਮਲੇਸ਼ੀਆ, ਦੁਬਈ, ਅਬੂ ਧਾਬੀ, ਕਈ ਕਈ ਏਅਰਪੋਰਟਾਂ ਤੋਂ ਗੁਜ਼ਰਿਆ, ਕਈ ਕਈ ਸ਼ਹਿਰਾਂ ਚੋਂ।
ਜੀ। ਹੂੰ ਜੀ। ਹੂੰ
ਔਰ ਦਿਲ ਨੂੰ ਇਹ ਬੜਾ ਦੁੱਖ ਹੁੰਦਾ ਸੀ ਕਿ ਜਦ ਕੋਈ ਵੀ ਮੈਂ ਦੂਜਾ ਸਿੱਖ ਦੇਖਦਾ ਸਾਂ ਅਹ ਜਿਵੇਂ ਹੁਣ ਸਿੰਗਾਪੁਰ ਹੀ ਮੈਂ ਜਾ ਰਿਹਾ ਤੇ ਏਅਰਪੋਰਟ ਤੇ ਕੋਈ ਸਿੱਖ ਨਜ਼ਰ ਆ ਗਿਆ, ਮੇਰਾ ਦਿਲ ਕਰਦਾ ਸੀ ਕਿ ਮੈਂ ਜਾ ਕੇ ਸਿੱਖ ਨੂੰ ਸਤਿ ਸ਼੍ਰੀ ਅਕਾਲ ਬੁਲਾਵਾਂ, ਫਤਿਹ ਬੁਲਾਵਾਂ ਤੇ ਗੱਲ ਕਰਾਂ।
ਹੂੰ ਬਿਲਕੁਲ। ਹੂੰ ਹੂੰ
ਪਰ ਮੈਂ ਦੇਖਿਆ ninety nine percent of the time ਸਿੱਖ ਜਿਹੜਾ ਉਹ ਦੂਜੇ ਸਿੱਖ ਨੂੰ ਵੇਖ ਕੇ, ਜਾਂ ਮੈਂ ਸਮਝਦਾ ਕਿ ਕੋਈ ਇੰਡੀਅਨ ਵੀ ਦੂਜੇ ਇੰਡੀਅਨ ਜਾਂ ਸਿੱਖ ਨੂੰ ਵੇਖ ਕੇ ਆਪਸ 'ਚ ਗੱਲ ਨਹੀਂ ਕਰਦੇ।
ਹੂੰ ਹੂੰ ਵਜ੍ਹਾ?
ਉਹੀ ਮੈਨੂੰ ਸਮਝ ਨਹੀਂ ਆਈ। ਅੱਛਾ, ਹੈਰਾਨਗੀ ਦੀ ਗੱਲ ਹੈ ਕਿ ਕੋਈ ਪਾਕਿਸਤਾਨੀ ਭਰਾ ਸਾਡਾ, ਉਹ ਜਦ ਸਿੱਖ ਵੇਖ ਲੇਗਾ, ਸਿੱਖ ਤੇ ਦੂਰੋਂ ਪਛਾਣਿਆ ਜਾਂਦਾ ਪੱਗ ਨਾਲ, ਉਹ ਸਿੱਖ ਵੇਖ ਲੇਗਾ, ਉਹਨੇ ਦੂਰੋਂ ਹੀ ਕਹਿਣਾ ਸਤਿ ਸ਼੍ਰੀ ਅਕਾਲ ਸਰਦਾਰ ਜੀ।
ਹੂੰ ਬਿਲਕੁਲ।
ਤੇ ਆਪਣੇ ਸਿੱਖ ਇੱਕ ਦੂਜੇ ਨੂੰ ਸਤਿ ਸ਼੍ਰੀ ਅਕਾਲ ਨਹੀਂ ਕਹਿੰਦੇ।
ਹੂੰ
ਮੇਰੀ ਇਸ ਸਾਲ 'ਚ ਆਪਣੇ ਸਿੱਖ ਭਰਾਵਾਂ ਨੂੰ, ਆਪਣੇ ਭਾਰਤੀ ਭਰਾਵਾਂ ਨੂੰ ਇਹੀ ਰਿਕੁਐਸਟ ਹੈ ਕਿ ਜਿੱਥੇ ਕੋਈ ਸਿੱਖ ਵੇਖਦੇ ਹੋ, ਉਹਨੂੰ ਫਤਿਹ ਜ਼ਰੂਰ ਬੁਲਾਇਆ ਕਰੋ, ਕਿਉਂਕਿ ਸਿੱਖ ਜਿਹੜਾ ਆਪਣੀ ਪੱਗ ਨਾਲ ਦੂਰੋਂ ਪਛਾਣਿਆ ਜਾਂਦਾ ਹੈ ਔਰ ਸਾਰਿਆਂ ਨੂੰ ਪਤਾ ਹੈ ਸਿੱਖ ਕਿੱਥੋਂ ਆ ਰਿਹਾ ਹੈ, ਤੇ ਸਿੱਖ ਨੂੰ ਗਰੀਟ ਕਰਿਆ ਕਰੋ।
ਹੂੰ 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 ਹੂੰ
ਔਰ ਸਿੱਖਾਂ ਨੂੰ ਵੀ ਚਾਹੀਦਾ ਕਿ ਆਪਸ ਵਿੱਚ ਜਿੱਥੇ ਵੀ ਹੋਈਏ ਅਸੀਂ ਯੂਨਾਈਟ ਹੋਈਏ, ਅਸੀਂ ਇੱਕ ਦੂਜੇ ਨੂੰ ਫਤਿਹ ਬੁਲਾਈਏ।
ਹੂੰ ਬਿਲਕੁਲ। ਬਿਲਕੁਲ।
ਬੜਾ ਦਿਲ ਨੂੰ ਅੱਛਾ ਲੱਗਦਾ ਹੈ ਕਿ ਅੱਜ ਅੱਜ ਮੈਂ ਕਿਧਰੇ ਅਬੂ ਧਾਬੀ ਏਅਰਪੋਰਟ ਤੇ ਇੱਕ ਸਿੱਖ ਨਜ਼ਰ ਆ ਜਾਏ ਤੇ ਬੜਾ ਅੱਛਾ ਲੱਗਦਾ ਹੈ, ਤੇ ਜਾ ਕੇ ਇੱਕ ਦੂਜੇ ਨੂੰ ਸਤਿ ਸ਼੍ਰੀ ਅਕਾਲ ਬੁਲਾਇਆ ਕਰੀਏ ਤੇ ਫਤਿਹ ਦੀ ਸਾਂਝ ਕਰਿਆ ਕਰੀਏ।
ਸਕੂਨ ਮਿਲਦਾ। ਹੂੰ ਹੂੰ ਬਿਲਕੁਲ। ਹੂੰ ਇਹ ਇਹ ਮੈਂ ਇੱਕ ਇੰਟਰਵਿਊ ਕੀਤੀ ਸੀ ਖੁਦ ਮੈਂ ਦਿੱਲੀ ਦੇ ਵਿੱਚ, ਇੱਕ ਮੈਂ ਉੱਧਰ ਨਿਊਜ਼ ਕਰਦੇ ਪਏ ਸੀ, ਉਹ ਲੇਡੀ ਨੇ ਕਿਹਾ ਕਿ ਕਹਿੰਦੀ ਮੈਨੂੰ ਕੋਈ ਟਰਬਨ ਵਾਲਾ ਦਿਖ ਜੇ, ਜੇ ਕੋਈ ਮੈਨੂੰ ਮੋਨਾ ਦਿਖ ਜੇ, ਮੈਂ ਸਿੱਖ ਕੋਲ ਜਾ ਕੇ ਸੇਫ ਫੀਲ ਕਰਦੀ ਹਾਂ, ਖੜਨਾ ਵੀ ਤਾਂ ਮੈਨੂੰ ਆਪਣੀ ਸੇਫਟੀ ਮਹਿਸੂਸ ਹੁੰਦੀ ਹੈ।
ਬਿਲਕੁਲ, ਇਹ ਇਹ ਬਿਲਕੁਲ ਸੱਚੀ ਗੱਲ ਹੈ। ਔਰ ਇਹਦੇ ਵਿੱਚ ਸਾਡਾ ਸਾਨੂੰ ਸਿੱਖਾਂ ਨੂੰ ਵੀ ਜਦੋਂ ਇੱਕ ਦੂਜੇ ਨੂੰ ਅਸੀਂ ਵੇਖਦੇ ਹਾਂ ਤੇ ਜ਼ਰੂਰ ਇੱਕ ਦੂਜੇ ਨੂੰ ਫਤਿਹ ਬੁਲਾਓ, ਫਤਿਹ ਦੀ ਸਾਂਝ ਕਰੋ ਔਰ ਨਾਲ ਹੀ ਆਪਣਾ ਯੂਨਾਈਟਿਡ ਹੋ ਕੇ ਇਸ ਸਾਲ ਦੋ ਹਜ਼ਾਰ ਪੱਚੀ 'ਚ ਪੂਰੀ ਕੌਮ ਯੂਨਾਈਟਿਡ ਹੋ ਕੇ ਅੱਗੇ ਵਧੀਏ।
ਇਹ ਸੀ ਡਾਕਟਰ ਜਸਦੀਪ ਸਿੰਘ ਜੱਸੀ, ਦੇਸ਼ ਵਿਦੇਸ਼ ਦੇ ਮੁੱਦਿਆਂ ਤੇ ਔਰ ਅਮਰੀਕਾ ਦੇ ਸਟੀਮ ਮੁੱਦਿਆਂ ਦੇ ਉੱਤੇ ਗੱਲਬਾਤ ਕੀਤੀ। ਦੇਖਦੇ ਰਹੋ ਅਮੇਜ਼ਿੰਗ ਟੀਵੀ। ਫਿਰ ਮਿਲਾਂਗੇ ਨਵੇਂ ਪ੍ਰੋਗਰਾਮ, ਨਵੇਂ ਐਪੀਸੋਡ ਲੈ ਕੇ ਅਗਲੇ ਹਫਤੇ। ਤਬ ਤੱਕ ਲਈ ਸਤਿ ਸ਼੍ਰੀ ਅਕਾਲ।